ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਪਤਾ ਹੀ ਤੁਹਾਨੂੰ ਸਾਰਿਆਂ ਨੂੰ ਹਿਮਾਚਲ 'ਚ ਪਹੁੰਚੇ ਹੋਏ ਹਾਂ, ਹਿਮਾਚਲ ਦੀਆਂ ਵਾਦੀਆਂ ਦਾ ਲੈ ਰਹੇ ਹਾਂ ਜੀ ਆਨੰਦ। ਸਾਰਾ ਕੁਝ ਠੰਡਾ ਠੰਡਾ, ਬਹੁਤ ਜ਼ਿਆਦਾ ਮਜ਼ਾ ਆ ਰਿਹਾ, ਠੰਡ ਵੀ ਲੱਗ ਰਹੀ ਆ। ਕੱਲ੍ਹ ਮੀਂਹ ਪਿਆ ਇੱਥੇ, ਇਸ ਕਰਕੇ ਅੱਜ ਮੌਸਮ ਥੋੜ੍ਹਾ ਜਿਹਾ ਦੱਸ ਰਿਹਾ। ਰਾਤ ਤਾਂ ਮੈਂ ਕਹਿੰਦੀ ਰਜਾਈਆਂ ਲੈਣ ਵਾਲਾ ਕੰਮ।
ਠੰਡ ਬਹੁਤ ਹੀ ਰਾਤ।
ਹਾਂ, ਹੁਣ ਅਸੀਂ ਚਾਲੇ ਪਾਏ ਹੋਏ ਆ ਜੀ ਬੋੜੀ ਵੱਲ ਨੂੰ। ਸਰ ਨੇ ਕਦੇ ਬੋੜੀ ਦੇਖੀ ਹੈ ਨਹੀਂ, ਹੁਣ ਇਹਨਾਂ ਨੂੰ ਬੋੜੀ ਦਿਖਾਉਣੀ ਹੈ। ਇੱਧਰ ਭੂਆ ਜੀ ਨੇ ਵੀ ਨਹੀਂ ਦੇਖੀ ਬੋੜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਵੀ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਭੂਆ ਜੀ ਨੇ ਵੀ ਨਹੀਂ ਬੋੜੀ ਦੇਖੀ, ਭੂਆ ਜੀ ਨੂੰ ਵੀ ਦਿਖਾਉਣ ਜਾਣੀ ਹੈ।
ਬੌੜੀ 'ਚ ਜੈਸਮੀਨ ਆਪੇ ਆਉਂਦਾ ਪਾਣੀ ਇੱਥੇ ਕਿੱਕਣਾ।
ਹੂੰ
ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਜਦ ਆਪਾਂ ਰਸਤੇ 'ਚ ਤੁਰਦੇ ਆਉਂਦੇ ਤੇ ਭੂਆ ਕਹਿੰਦੀ ਇਸ ਵਾਰੀ ਤਾਂ ਅੰਬ ਖਾਸੇ ਲੱਗੂਗੇ, ਸਭ ਪਾਸੇ ਅੰਬੇ ਅੰਬ ਆ ਭੂਆ ਦੇਖ ਲਓ,
ਹੂੰ
ਹਾਂ,
ਸੋਹਣੇ ਲੱਗਦੇ ਆ। ਇਹਨਾਂ
ਬੂਰ ਨਹੀਂ ਆਇਆ ਵਾ, ਪਰ ਆਹ ਅੰਬ ਨੂੰ ਆਪਣੇ ਵੱਲ ਤਾਂ ਬਹੁਤ ਬੂਰ ਆਇਆ ਵਾ।
ਉਹਦੇ ਪਰਲੇ ਪਾਸੇ ਹੈ।
ਉੱਧਰ ਆਇਆ ਵਾ, ਇਹਨੂੰ ਨਹੀਂ ਆਇਆ।
ਇਹ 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 ਕੋਈ ਨਸਲ ਹੋਰ ਆ ਜੀ, ਇਹ ਹੈ ਤਾਂ ਅੰਬੇ ਆ
ਆਪਣੇ ਵੱਲ ਵੱਧਦਾ, ਇੱਧਰ ਘੱਟ।
ਉਹ ਕੀ ਕਹਿੰਦੇ ਹੁੰਦੇ ਆ, ਉਹ ਇੱਕ ਗੱਲ ਹੋਰ ਆ, ਆਪਾਂ ਕਿੰਨਾ ਕੁਛ ਪਾਉਂਦੇ ਆ ਹਨਾ, ਰੇ ਪਾ ਦੋ, ਕਦੇ
ਪਰ ਨਸਲ ਹੋਰ ਆ ਕੋਈ ਇਹ।
ਹੂੰ
ਕੁਛ ਪਾ ਦੋ, ਕਦੇ ਇਹਨੂੰ ਕੁਛ ਪਾਉਣ ਦੀ ਲੋੜ ਹੀ ਨਹੀਂ,
ਇਹ ਨੈਚੁਰਲ ਆ ਫਿਰ ਗੱਲ ਤਾਂ ਤਾਂ
ਹੂੰ ਹੂੰ
ਨੈਚੁਰਲ।
ਉਹੀ ਤਾਂ ਗੱਲ ਆ ਵੀ ਇਹ ਉਰੇ ਬਿਮਾਰੀਆਂ ਕਾਹਤੇ ਘੱਟ ਆ ਲੋਕਾਂ ਨੂੰ, ਉਰੇ ਨੈਚੁਰਲ ਆ ਸਿਸਟਮ ਸਾਰਾ।
ਹੂੰ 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 ਹੂੰ
ਇਹ
ਤੇ ਉਹ ਦੇਖੋ, ਉਹ ਉਹ ਕੱਢ ਕੇ ਲੈ ਕੇ ਆਇਆ ਮੈਨੂੰ, ਉਹ ਦੇਖੋ ਫਸਿਆ ਵਾ,
ਕਿਆ
ਉਹਦਾ ਇਹਦਾ
ਫੜਾਓ ਤਾਂ ਸਹੀ।
ਓਹੋ ਆਹ ਇਹਦਾ
ਉਹਦਾ ਥੋੜਾ ਜਿਹਾ ਬੂਟਾ ਸੀ
ਹਾਂ,
ਇਹਦਾ ਜੈਸਮੀਨ ਨੂੰ ਆੜ ਕਬਾੜ ਬਹੁਤ ਆ ਉਰੇ।
ਫੜਾਓ,
ਉਹ ਆ ਜਾ ਭਾਈ,
ਹੱਥ ਤੇ ਨਹੀਂ ਆ ਰਿਹਾ।
ਫਸਿਆ ਹੋਇਆ। ਪਹਿਲਾਂ ਰਵਿੰਦਰ ਨੇ ਸਵੇਰੇ ਦੱਸਿਆ ਸੀ, ਬਹੁਤ ਸੋਹਣਾ ਕੁਦਰਤੀ ਆ ਕੁਦਰਤੀ।
ਇਦਾਂ ਹੀ ਆਊਗਾ ਲੋਟ। ਲੈ ਟੁੱਟਿਆ ਵਾ।
ਕਿਆ ਹੈ ਭਲਾ, ਕਿਆ ਹੈ?
ਮਸਤੀਆਂ।
ਇਹ ਆਪਣਾ ਇਹ ਕੀ ਇਹਦਾ ਚੀਲ ਦਾ,
ਚੀਲ ਹੈ
ਚੀਲ
ਚੀਲ
ਚੀਲ।
ਦਾ, ਚੀਲ ਨੂੰ ਲੱਗਦਾ ਇਹ।
ਇਹਨੂੰ ਅੱਗ ਵੀ ਬਹੁਤ ਛੇਤੀ ਲਾਉਂਦੀ,
ਚੀਲ ਦਾ ਉਹ ਆ।
ਆਪਣੀ ਜੈਸਮੀਨ ਇੱਕ ਬਾਨ ਆ, ਦੇਖ ਲਾ ਤੂੰ, ਉਹਨਾਂ ਦੇ ਰੋਪੜ ਵਾ, ਉਹਨਾਂ ਦੇ ਵੀ ਲੱਗਿਆ ਵਾ ਇਹ ਚੀਲ ਬਹੁਤ ਬੜੀ ਆ ਨਾਲੇ ਉਹਨਾਂ ਦੇ।
ਬਹੁਤ ਵਧੀਆ ਚੀਜ਼ ਹੈ।
ਸਾਡੇ ਵੀ ਲੱਗੀ ਹੋਈ ਆ ਉੱਥੇ, ਅਹ ਸਾਡੇ ਕੁਆਟਰਾਂ 'ਚ ਲੱਗੀ ਹੋਈ ਆ।
ਅੱਛਾ ਜੀ,
ਇਹ ਨਿੱਕੇ ਨਿੱਕੇ ਵੀ ਬਣ ਜਾਂਦੇ ਨੇ, ਜਾਂ ਵੱਡਾ ਹੋ ਜਾਂਦਾ ਫਿਰ ਵੱਡੇ ਬਣ ਜਾਂਦੇ।
ਫੇਰ ਹਾਂ ਜੀ ਹਾਂ,
ਸੋ ਵਾਸਤੇ, ਸੌ ਪੀਸ ਵਾਸਤੇ ਨਾ ਕਈ ਇਹਨਾਂ ਨੂੰ ਕਲਰ ਕਰਕੇ ਸੌ ਪੀਸ ਵਾਸਤੇ ਰੱਖ ਲੈਂਦੇ ਨੇ।
ਇਹਨਾਂ ਨੂੰ ਕਲਰ ਕਰਕੇ।
ਸੋਹਣੇ ਦੇਖੋ ਕਿੰਨੇ ਲੱਗਦੇ ਨੇ।
ਹਾਂਜੀ ਹਾਂ ਹਾਂ ਹਾਂ।
ਹੂੰ, Thank you ਬੁਆ, ਲਵ you ਬੁਆ।
ਜਸਮੀਨ ਲੈ ਗਿਫਟ।
ਚਲੋ ਫਿਰ ਹੁਣ ਆਪਾਂ ਅੱਗੇ ਨੂੰ ਚੱਲਦੇ ਆਂ। ਦੇਖੋ ਠੰਡੀ ਠੰਡੀ ਹਵਾ ਭੂਆ।
ਅੱਗੇ
ਮੈਂ ਰਵਿੰਦਰ ਨੂੰ ਕਹਿੰਦੀ ਸੀ, ਮੈਂ ਕਿਹਾ ਆਪਾਂ ਇੱਥੇ ਮੰਜਾ ਡਾ ਕੇ ਪੈ ਜਾ, ਦੇਖ ਲਓ ਕੋਈ ਉਹ ਨਹੀਂ, ਨਾ ਕੋਈ ਮੱਛਰ ਉਹਰੇ ਨਾ ਕੋਈ ਮੱਖੀ ਉਰੇ, ਕੁਛ ਵੀ ਨਹੀਂ ਹੈਗਾ।
ਹੂੰ ਦਿਲ ਪੂਰਾ ਨਹੀਂ ਸੀ ਹੈਗਾ ਕੁਝ ਵੀ ਹਨਾ।
ਹੂੰ ਸਹੀ ਗੱਲ ਹੈ।
ਚਲੋ ਇਹ ਵੀ ਇੱਕ ਦੇਖ ਲਓ ਧਰਤੀ ਆ, ਗੱਲ ਕਰੀ ਜਾਵੇ ਜਿਵੇਂ ਪੰਜਾਬ ਧਰਤੀ ਹੈ, ਇਹ ਵੀ ਇੱਕ ਧਰਤੀ ਆ।
ਹੂੰ
ਹੂੰ ਦੇਖ ਲਓ ਭੂਆ ਜੀ, ਇੱਕ ਗੱਲ ਸੋਚਣੇ ਵਾਲੀ ਆ, ਉਹ ਐਡੇ ਐਡੇ ਪਹਾੜ ਬਣੇ ਕਿੱਦਾਂ ਹੋਊਗੇ ਇਹ,
ਹਾਂਜੀ, ਇਹ ਕੁਦਰਤ ਨੇ ਬਣਾਇਆ ਹੈ ਨਾ, ਦੇਖ ਲਓ ਹੁਣ।
ਹਨਾ ਜੀ, ਕਮਾਲ ਇਹ ਹੋਊਗੀ, ਦੇਖ ਲਓ।
ਇਨਸਾਨ ਤਾਂ ਇਹਨਾਂ ਨੂੰ ਹਲੇ ਤੋੜ ਰਿਹਾ, ਤੋੜ ਤੋੜ ਕੇ ਪੱਥਰ ਬਣਾਉਂਦਾ, ਉਹਨਾਂ ਦੇ ਘਰ ਬਣਦੇ ਨੇ ਇਹਨਾਂ ਦੇ। ਦੇਖ ਲਓ ਇਹ ਪਰਮਾ ਆ ਪਰਮਾਤਮਾ ਮੰਗੂ, ਇਹ ਪ- ਦੇਖ ਲਓ ਪੱਥਰ ਆ
ਹਾਂ ਆਹ ਦੇਖੋ ਜੀ, ਜਿੱਦਾਂ ਹੁਣ ਆਹ ਆਹ ਪੱਥਰ, ਹਾਂ
ਇਹ ਵੀ ਇਹ ਨਹੀਂ ਹੈ ਵੀ ਊਰੇ ਤੇ ਪੱਥਰ ਚੱਕ ਲੈ ਗਏ ਆਪਾਂ ਆਪਣੇ ਘਰ ਚ ਲਾ ਲਓ, ਨਾ
ਪਰਮਾਤਮਾ ਨੇ। ਨਾ ਇੱਥੇ ਹੀ ਲੱਗਣਗੇ।
ਆਹ ਦੇਖੋ, ਜਿਵੇਂ ਇੰਨਾ ਮਜ਼ਬੂਤ ਹੈ, ਜਿਵੇਂ ਆਪਾਂ ਸੀਮੈਂਟ ਆਪਣਾ ਵਰਤਦੇ ਨਾ, ਉਹਦੇ ਨਾਲੋਂ
ਜਿਨ੍ਹਾਂ ਦੇ ਪੱਥਰਾਂ ਦੀ ਲਾਉਣਗੇ।
ਹਾਂ, ਸਹੀ ਗੱਲ ਆ ਜੀ।
ਵੀ ਵੱਧ ਮਜ਼ਬੂਤ ਹੈ ਇਹ, ਕੁਦਰਤੀ।
ਇਹ ਚੌਰਸ ਪੱਥਰ ਇਹਨਾਂ ਦੇ ਘਰ ਬਣਾਉਂਦੇ ਆ ਜੀ ਇਹ। ਉਹ ਦੇਖੋ ਨੀਚੇ ਘਰ ਬਣਿਆ ਵਾ, ਉਹ ਸਾਰਾ ਪੱਥਰਾਂ ਦਾ ਹੀ ਬਣਿਆ ਵਾ। ਇੱਥੋਂ ਹੁਣ ਜਾਣਾ ਵੈਸੇ ਅਸੀਂ ਉਧਰ ਨੂੰ ਹੀ ਆ।
ਇੱਧਰ ਥੱਲੇ ਨੂੰ ਨਹੀਂ ਜਾਣਾ ਆਪਾਂ ਨੇ, ਆਪਾਂ ਨੇ ਉਹ ਸਿੱਧਾ ਜਾਣਾ।
ਅੱਛਾ, ਸਿੱਧਾ ਜਾਣਾ ਆਪਾਂ।
ਹਾਂ,
ਉਹ ਘਰ ਦੇਖੋ ਥੱਲੇ ਪੱਥਰਾਂ ਦੇ ਹੀ ਬਣੇ ਹੋਏ ਸਾਰੇ।
ਵਕੀਲਾਂ ਦਾ ਘਰ ਉਹ।
ਹੂੰ, ਜਿੱਥੇ ਡੈਡੀ ਤੇਰਾ ਆਉਂਦਾ ਹੁੰਦਾ।
ਅੱਛਾ ਅੱਛਾ, ਵਕੀਲਾਂ ਦਾ, ਠੀਕ ਆ। ਉਹ ਜਿਹੜਾ ਕੱਲ ਜਾ ਗੱਡੀ ਵਾਲੇ ਆਪਾਂ ਐਡਰੈਸ ਪੁੱਛਿਆ ਪੁੱਛਿਆ ਦਾ, ਉਹ ਕਹਿੰਦੇ ਤੇ ਵੀ ਗਿੱਲ ਸਾਹਿਬ ਦੇ ਜਾਣਾ, ਵਕੀਲ ਦੇ।
ਹਾਂ, ਆਪਾਂ ਕਹਿੰਦੇ ਵਕੀਲਾਂ ਦਾ ਘਰ ਆ
ਅੱਛਾ, ਉਹਨਾਂ ਦਾ ਘਰ ਹੋਣਾ ਇਹ। ਠੀਕ ਆ, ਠੀਕ ਆ।
ਹਿਮਾਚਲ ਬਚਾਓ, ਪਲਾਸਟਿਕ ਹਟਾਓ।
ਤੇ ਮੈਂ ਮੈਂ ਮਾਮਾ ਜੀ ਨੂੰ ਪੁੱਛਿਆ ਜੈਸਮੀਨ, ਮੈਂ ਮਾਮਾ ਜੀ ਕਹਿੰਦੇ ਜਦ ਬੱਕਰੀਆਂ ਥੱਲੇ ਨੂੰ ਭੱਜ ਜਾਂਦੀਆਂ ਨਾ, ਤੇ ਮੈਂ ਕਿਹਾ ਜੀ ਫਿਰ ਕਿੱਦਾਂ ਪਤਾ ਲੱਗਦਾ? ਕਹਿੰਦੇ ਵੀ ਪਿੰਡ ਵਾਲੇ ਦੱਸ ਦਿੰਦੇ। ਮੈਂ ਕਿਹਾ ਮਾਮਾ ਜੀ ਕਿੰਨੇ ਘਰ ਆ ਪਿੰਡ 'ਚ? ਮਾਮਾ ਜੀ ਕਹਿੰਦੇ ਇੱਕ, ਦੋ, ਤਿੰਨ, ਚਾਰ, ਪੰਜ ਆ।
ਇੱਕ ਪਿਛਲੀ ਵਾਰੀ ਮੈਂ ਡਰੋਨ ਲਿਆਈ ਤੇ ਮਾਮੂ ਕਹਿੰਦੇ ਇਹ ਤਾਂ ਉਰੀ ਛੱਡ ਜਾ, ਮੈਂ ਉਰੀ ਦੇਖ ਲਿਆ ਕਰੂੰਗਾ ਮੇਰੇ ਛੇਲੂ ਕਿੱਥੇ ਫਿਰਦੇ ਨੇ।
ਗੱਲ ਵੀ ਠੀਕ ਆ।
ਆਪਾਂ ਗਲਤੀ ਕੀਤੀ, ਆਪਾਂ ਡਰੋਨ ਲੈ ਕੇ ਆਉਣੀ ਸੀ।
ਹਾਂ, ਡਰੋਨ ਘਰਾਂ ਪਿਆ ਤਾਂ ਚਾਰਜ ਲਾ ਲੈਣਾ ਤਾਂ ਗਲਤੀ ਕਰੀ।
ਕਰਨ ਨੂੰ ਕਿੱਥੇ ਨੂੰ ਰਸਤਾ ਮੁੜਦਾ ਹੈ?
ਹਾਂ,
ਬੋਲੀ ਨੂੰ ਪਿੱਛੇ ਨੂੰ।
ਪਿੱਛੇ ਨੂੰ ਮੁੜਦਾ।
ਉਹ ਤਾਂ ਨਹੀਂ ਉਹੀ, ਉਹ ਦੇਖ
ਉਹ ਨਹੀਂ ਹੈਗਾ, ਉਹ ਥੱਲੇ ਘਰ ਨੂੰ ਜਾ ਰਿਹਾ ਹੈ, ਇਹ ਘਰ ਨੂੰ ਨਹੀਂ ਜਾ ਰਿਹਾ।
ਉਹੀ ਆ
ਉਹ ਘਰ ਨੂੰ ਨਹੀਂ ਗਾਹਾਂ ਜਾਂਦਾ ਉਹ। ਲਓ ਜੀ,
ਤੇਰੇ ਵੱਲ।
ਹੂੰ ਕੁੜੀ ਕੁੜੀ
ਜਾ ਰਿਹਾ ਰਸਤਾ ਬੌੜੀ ਨੂੰ, ਬੌੜੀ ਨੂੰ ਜੈਸਮੀਨ, ਬੌੜੀ ਨੂੰ।
ਐ
ਰਸਤਾ ਵੈਸੇ ਬਹੁਤ ਖਰਾਬ ਆ, ਹੌਲੀ ਹੌਲੀ।
ਕਿੱਥੇ ਕਹੋ
ਉਹ ਸਾਹਮਣੇ ਥੱਲੇ ਦਿਖਦੀ ਜੀ ਬੌੜੀ।
ਇਹ ਹੁਣ ਪਤਾ ਕਾਹਤੇ ਰਸਤਾ ਖਰਾਬ ਹੋ ਗਿਆ?
ਹਾਂ, ਪਹਿਲਾਂ ਜਾਂਦੇ ਤੇ ਲੋਕ, ਹੁਣ ਹੁਣ ਪਾਣੀ ਉੱਪਰ ਤੇ ਆਉਣ ਲੱਗ ਗਿਆ, ਉਹ ਉੱਪਰ ਟੈਂਕ ਬਣ ਗਏ।
ਪਹਿਲਾਂ ਇਹ ਠੀਕ ਤਾ, ਹੁਣ ਇਹ ਹਾਂ ਜਾਂਦੇ ਸਰ ਹੁਣ ਵੀ ਆ ਜਦ ਉਹ ਆ ਉਹ ਚੱਲਣਾ ਹੈ ਉੱਪਰ।
ਹਾਂ, ਚੱਲ ਆ।
ਹਾਂ ਚੱਲ ਫਿਰ ਦੇਖਿਓ।
ਅੱਛਾ, ਉਹੀ ਆ ਉਹ ਦੇਖ ਥੱਲੇ।
ਜਿਹੜਾ ਆਪਾਂ ਸੰਗ ਪ੍ਰਸ਼ਾਦ ਤਿਆਰ ਕਰਾਉਨੇ ਆ, ਕੋਈ ਗੱਲ ਹੀ ਆ ਉਹ ਤਾਂ
ਦੇਖੀ ਕਿੱਥੇ ਆ?
ਹਾਂ ਹਾਂ ਹਾਂ
ਹੀ ਸੰਗਤ ਛਕ ਕੇ ਜਾਂਦੀ।
ਹਾਂ ਹਾਂਜੀ
ਮੰਨ ਲਓ ਮਹਾਰਾਜ ਨੇ ਉੱਪਰ ਪਾਣੀ ਦੀ ਕਮੀ ਕਰੀ, ਥੱਲੇ ਦੇ ਸੰਗਤ ਆਈ, ਨਹਾਈ, ਪ੍ਰਸ਼ਾਦਾ ਛਕਿਆ, ਗਈ।
ਹਾਂ ਹਾਂ। ਹੁਣ ਉੱਪਰ ਪਾਣੀ ਦਾ ਸਾਧਨ ਹੋ ਗਿਆ ਨਾ।
ਕੱਟ ਆ ਬਹੁਤ, ਸੁਣਦੇ ਹੀ ਨਹੀਂ।
ਉਹ ਨਹੀਂ
ਕਿੰਨੀ ਦਾ ਸੰਗਤ ਹੋਈ ਲੈ।
ਜੈਸਮੀਨ, ਹੁਣ ਤਾਂ ਬਹੁਤ ਆ, ਹੌਲੀ।
ਠੀਕ ਆ,
ਲਓ ਜੀ, ਆਹ ਪਤਾ ਨਹੀਂ ਕਿਆ ਚੀਜ਼ ਆ ਭੂਆ ਜੀ, ਆ ਲੱਗੀ ਵੀ
ਜ਼ੂਮ ਕਰਿਓ ਸਰ।
ਜਿਵੇਂ ਨਿਛੂੜੇ ਜਾਂਦੇ।
ਜੂਮ। ਆਹ ਫੰਕਸ਼ਨ ਗੱਲ ਨਹੀਂ ਜ਼ੂਮ ਹੋਣਾ ਜੀ, ਮੈਂ ਫੰਕਸ਼ਨ ਹਿੱਲਣੇ ਵਾਲਾ ਲਾਇਆ ਵਾ ਨਾ, ਤੁਰਦੇ ਫਿਰਦੇ ਨੇ।
ਅੱਛਾ ਅੱਛਾ, ਉਹ ਹੈ ਪਤਾ ਨਹੀਂ ਕਿਆ।
ਇਹ ਇਹ ਮਤਲਬ ਸਮੂਥਨਿੰਗ ਲਾਈ ਵੀ ਆ।
ਚਲੋ ਇਹਨੂੰ ਕੱਢੋ ਜੈਸਮੀਨ ਨੂੰ।
ਚਲੋ ਚਲੋ,
ਚਲੋ ਜੀ, ਹੁਣ ਬੌੜੀ ਆ ਗਈ ਜੀ ਥੱਲੇ, ਬੌੜੀ ਦਿਖਾਉਂਦੇ ਆ ਤੁਹਾਨੂੰ ਜਾ ਕੇ।
ਪਹਿਲਾਂ ਜੈਸਮੀਨ ਮੂੰਹ ਧੋ।
ਖੜ ਜਾ ਖੜ ਜਾ, ਮੈਨੂੰ ਆਣ ਦੇ ਮੂਹਰੇ, ਇੱਕ ਮਿੰਟ ਰੁਕ ਜਾ। ਇਹ ਉਹ ਬਣਾਏ ਵੇ ਜੀ ਖੇਤ, ਦੇਖੋ ਲੋਕਾਂ ਨੇ, ਆਹ ਖੇਸੇ ਦਾ ਖੇਤ ਆ। ਅਸੀਂ ਇੰਨੀ ਕੁ ਜਗ੍ਹਾ ਉਈਓ ਵਿਹਲੀ ਛੱਡ ਦਿੰਦੇ ਆ। ਇਹ ਉਰੇ ਕੁਦਰਤ ਆ, ਦੇਖ ਲਓ। ਮੈਂ ਹੈ ਬੂਆ ਜੀ, ਉਰੇ ਵਿਚਾਰੇ ਨੇ ਇਹਨਾਂ ਨੇ ਇੰਨੇ ਇੰਨੇ ਕੁ ਖੇਤਾਂ ਚੋਂ ਕੱਢਣਾ ਹਨਾ, ਸਾਡੇ ਊਂ ਵਿਹਲੀ ਪਈ ਰਹਿੰਦੀ।
ਹੂੰ,
ਚਲੋ ਇੱਕ
ਆਪਾਂ ਬੇਲੀ ਥਾਂ ਛੱਡ ਦਿੰਦੇ, ਆਪਾਂ ਕਹਿ ਦਿੰਦੇ ਚਲੋ ਰੋਪੜ ਤੇ ਲਿਆਉਂਗੇ।
ਇਹ ਬੂਆ ਫਸ ਗਈ।
ਖੜ ਜੋ, ਆ ਗਿਆ ਜੀ, ਆ ਗਿਆ ਮੈਂ। ਇੱਕ ਤਾਂ ਬੂਆ ਜੀ ਸਾਡੇ ਥੋੜੇ ਜਿਹੇ ਪੱਥਰਾਂ ਕਰਕੇ ਅੜਿੱਕਾ ਆਉਂਦਾ ਤੁਰਨੇ ਨੂੰ।
ਕਿੱਧਰ ਕਰਾਂ ਪੈਰ?
ਇੱਕ ਮਿੰਟ ਜੀ, ਇੱਕ ਮਿੰਟ। ਆ ਬੇਲ ਜੀ ਕੱਢੋ ਪਹਿਲਾਂ ਪੈਰ ਮਾ ਤੇ ਨਾ ਇਦਾਂ ਹੀ ਟਪਾਓ ਪੈਰ।
ਇੱਧਰ
ਹਾਂ ਲਿਆਓ, ਹੁਣ ਫੜਾਓ ਹੱਥ।
ਬੁਆ ਕਹਿੰਦੇ ਬੁਆ
ਹਾਂ ਹੁਣ ਆਓ ਜੀ, ਬਸ ਆਰਾਮ ਨਾਲ ਆਰਾਮ ਨਾਲ।
ਚੱਲ,
ਰਸਤਾ ਖਰਾਬ ਆ ਜੀ, ਉਹਦੇ ਕਰਕੇ ਹੌਲੀ ਹੌਲੀ ਜਾਣਾ ਪੈਂਦਾ।
ਨਾ ਬੁਆ ਫਸ ਗਈ।
ਆ ਦੇਖੋ ਰਸਤਾ ਕਿਹੋ ਜਿਹਾ, ਪੱਥਰਾਂ ਪਰ ਨੂੰ ਆਉਣਾ ਪੈਂਦਾ ਹੈ। ਦੇਖਿਓ ਦੇਖਿਓ ਧਿਆਨ ਨਾਲ ਭੂਆ ਜੀ।
ਉਹ ਤੁਹਾਡਾ ਹੱਥ ਫੜ ਕੇ ਮੈਨੂੰ ਜਾਣਾ ਪਊਗਾ।
ਖੜ ਜਾਓ ਖੜ ਜਾਓ, ਮੈਂ ਆਉਂਦਾ ਫੇਰ ਥੱਲੇ।
ਹਾਈ ਦੇਖ,
ਆ ਜਾਓ।
ਪੱਥਰ ਵਾਲਾ ਵੱਡਾ ਨਾ,
ਹਾਂ ਪੱਥਰ ਬੜੇ ਆ ਨਾ ਜੀ, ਬੜੇ ਬਸ ਪੱਥਰ ਪੱਤੇ ਉਤਰਨਾ ਔਖਾ ਹੋ ਜਾਂਦਾ।
ਡੰਗਾਈ ਵਾਲੀ ਥੱਲੇ। ਚੱਲ
ਆ ਜਾਓ ਇੱਥੇ ਮਾੜਾ ਜਿਹਾ ਧਿਆਨ ਨਾਲ। ਹੁਣ ਆਹ ਜ਼ਿਆਦਾ ਖਰਾਬ ਲੱਗਦਾ ਮੈਨੂੰ ਰਸਤਾ। ਨਹੀਂ ਖੜ ਜਾ, ਮੈਨੂੰ ਆਉਣ ਦੇ ਮੂਹਰੇ।
ਜੈਸਮੀਨ ਨੂੰ ਫੜੋ।
ਲਓ ਜੀ, ਆਉਣ ਲੱਗ ਗਏ ਸਾਰੇ।
ਪਹੁੰਚ ਗਏ ਜੀ ਅਸੀਂ ਬੌੜੀ ਦੇ ਕੋਲ।
ਦੀਦੀ, ਇੱਕ ਰਸਤਾ ਉਧਰ ਵੀ ਸੀਗਾ,
ਉਹ ਹੋਰ ਚੀਜ਼
ਰਸਤਾ ਉਹ ਕਰਨ ਮੈਨੂੰ ਬੰਦ ਜਿਹਾ ਲੱਗਦਾ, ਪੱਥਰ ਗਿਰੇ ਪਿਆ ਜਾ ਕੇ।
ਦੇਖੋਗੇ ਜਾ ਕੇ।
ਹਾਂ, ਵੱਡਾ ਪੱਥਰ ਆ।
ਆ ਜਾਓ ਮਾੜਾ ਧਿਆਨ ਨਾਲ।
ਆ ਦੀਦੀ, ਧਿਆਨ ਨਾਲ, ਧਿਆਨ ਨਾਲ।
ਰਸਤਾ ਬਹੁਤ ਖਰਾਬ ਤਾ ਜੀ, ਰਸਤਾ ਬਹੁਤ ਖਰਾਬ ਤਾ, ਬਹੁਤ ਬਚ ਬਚਾ ਕੇ ਉਤਰੇ ਆ।
ਜੈਸਮੀਨ ਨੂੰ ਦੇਖ।
ਇਹ ਤਾਂ ਪਾਣੀ
ਭੂਆ ਜੀ ਸਾਡੇ ਸਰੀਰ ਤੇ ਥੋੜੇ ਹੈਵੀ ਹੋਣ ਕਰਕੇ ਫਿਰ
ਨੀਵਾਂ ਪਾਣੀ ਨਹੀਂ ਤਾਂ ਇਹ ਉੱਪਰ ਉਛਲਦਾ ਹੁੰਦਾ ਪਾਣੀ।
ਇਹ ਉਰੇ ਨਹਾਉਂਦੇ ਆ
ਨਹਾਉਂਦੇ ਆ। ਹੂੰ
ਹਾਂ, ਉਹਦੇ ਨਾਲ ਕੇ ਜਾਂਦੇ ਨੇ ਲੋਕ।
ਸੰਗਤ।
ਹਾਂ, ਸੰਗਤ।
ਹੂੰ
ਇਹ ਦੇਖੋ ਜੀ ਕੁਦਰਤੀ ਪਾਣੀ ਆ ਰਿਹਾ ਹੈ ਧਰਤੀ ਚੋਂ।
ਹਾਂ ਜੈਸਮੀਨ, ਵਿੱਚ ਨਹੀਂ ਜਾਣਾ ਪੁੱਤ, ਇੱਥੇ ਕੀ ਖੜਦਾ ਜਾ।
ਨਹੀਂ ਜੈਸਮੀਨ ਧਰਤੀ ਚੋਂ ਆਂਦਾ, ਕਿੱਥੇ ਤੇ ਆਂਦਾ
ਮੈਂ ਇੱਥੇ ਬੈਠਦੀ ਆ।
ਪਹਾੜਾਂ ਤੋਂ ਉੱਪਰ, ਪਹਾੜਾਂ ਦੇ ਵਿੱਚ।
ਡੂੰਘਾ ਤਾਂ ਹੈ ਨਹੀਂ
ਇੱਧਰ ਹੋਇਆ ਕਰਨ, ਇੱਧਰ
ਸਰ ਪਾਣੀ ਤਾਂ ਉਂਗਲੀ ਨਾ ਧਰੋ, ਦੇਖੋ ਕਿੰਨਾ ਠੰਡਾ ਆ ਜਾਓ।
ਇਹ ਪਾਣੀ? ਪਾਣੀ ਦਾ ਠੰਡਾ ਉਹ ਤਾਂ ਦਿਖਦਾ ਭਲਾ। ਚੱਲ ਪਾਣੀ ਉਰੇ ਸ਼ਾਮ ਆ ਜਾਣ ਉਰੇ, ਮਤਲਬ ਦਾ ਮੱਥਾ ਵੀ ਟੇਕ ਰਹੇ ਲੋਕ ਹਨਾ।
ਜਿਨ੍ਹਾਂ ਦੀ ਸ਼ਰਧਾ ਉਹ ਕੋਈ ਤਰ੍ਹਾਂ ਦੇਖੋ ਆ ਜਾ ਨੂੰ
ਹਾਏ,
ਖਵਾਜਾ ਟੈ ਉਹ ਦੇ।
ਦੀਦੀ, ਇੰਨਾ ਤਾਂ ਡੂੰਘਾ ਨਹੀਂ।
ਹਾਂ ਇਹ ਉਹਦੇ ਤੇ ਦੇਖ ਲਓ, ਆਹ ਲੋਕ ਲੋਕਾਂ ਨੇ
ਭਰਿਓ ਪਾਣੀ
ਪੀਣਾ
ਪੈਪਾਂ ਵਿਛਾਈਆਂ ਹੋਈਆਂ, ਦੇਖ ਲਓ ਪੈਪਾਂ ਇਹ
ਇੱਥੇ ਹੀ ਜਾਂਦਾ ਪਾਣੀ ਨੀਵੇਂ ਨੂੰ।
ਬਹਿ।
ਘਰਾਂ ਨੂੰ ਜਾਂਦਾ ਜੀ।
ਆਹ ਕਿਸੇ ਨੇ ਚੱਕਿਆ ਹੋਇਆ ਪਿਆ ਆਪਣਾ।
ਉਹ ਦੇਖ ਲਸਣ ਕਿਹੋ ਜਿਹਾ ਖੜਾ।
ਔਰ ਲਸਣ ਲੁਸਣ ਨੂੰ ਪਾਣੀ ਲਾ ਦਿੰਦੇ ਆ ਭੂਆ ਜੀ ਇਹ।
ਹਾਂ ਲਸਣ ਬਹੁਤ ਕੰਮ ਦਾ ਲੱਗਦਾ।
ਦੀਦੀ, ਉਹਦੇ ਨਾਲ ਉਧਰ ਤਿਲਕਣ ਬਹੁਤ ਆ।
ਨਹੀਂ, ਇਹ ਦੀਦੀ ਨਹੀਂ ਆਉਂਦੀ।
ਉਹ ਨਹੀਂ ਉਤਰਦੀ ਤਾਂ ਹੀ ਤੇ ਬੈਠੀ ਆ, ਜੀਜੂ ਨੂੰ ਕਹਿੰਦੀ ਭਰੋ ਮੜੇ ਜਿਹੇ ਪਾਣੀ।
ਆਹ ਪਾ ਲੋ, ਆ ਹੈਗਾ ਇੱਥੇ ਪਾਣੀ।
ਮੈਂ ਹੁਣ ਕਿੱਦਾਂ ਭਰਾਂ? ਕਾਹਦੇ ਨਾਲ?
ਆ ਦੇਖੋ, ਇਹਨੂੰ ਡੋਲ ਕੇ ਹੋਰ ਭਰ ਲਓ ਕਰ।
ਪੀਪੀ ਨਾਲ ਭਰਾਂ? ਲਿਆਓ ਕਰਨ ਓਏ, ਲਿਆ ਮੈਂ ਭਰਦਾ, ਤੈਂ ਨਹੀਂ ਭਰਨਾ।
ਮੈਂ
ਹਾਂ ਫੜ
ਇੱਧਰ ਹੋ ਕਰਨ,
ਨਹੀਂ ਨਹੀਂ
ਕੈਮਰਾ, ਕੈਮਰਾ ਫੜ।
ਪਿੱਛੇ ਕਰਨ, ਕਰਨ ਕੋਈ ਉਹ ਹੀ ਹੁੰਦਾ ਹੈਗਾ ਪੁੱਤ।
ਹਾਂ
ਸਾਹ ਸੁਣ ਲਈਦਾ ਹੁੰਦਾ। ਲਿਆਓ
ਇੱਧਰ ਨੂੰ ਆ, ਪਿੱਛੇ
ਫੜ ਲਾ ਹੁਣ
ਕੈਮਰਾ ਫੜ ਤੂੰ,
ਬੈਠ। ਉਹ ਕੈਮਰਾ ਫੜ,
ਕਰ, ਬੋਲੇ ਹੋਇਆ ਪਿਆ।
ਕੈਮਰਾ ਫੜ ਤੂੰ,
ਕੈਮਰਾ ਫੜ ਤੂੰ, ਕੈਮਰਾ ਫੜ। ਇੱਥੇ ਹੀ ਖੜ ਜਾ, ਕੈਮਰਾ ਫੜ ਕੇ ਬਸ ਇੱਥੇ।
ਉਹ ਉੱਥੇ ਖੜ ਜਾ ਤਿਰਛਾ ਉੱਥੇ ਚ
ਹੱਥ ਪਿੱਛੇ ਰੱਖ।
ਉਹ ਪਾ ਦੇ ਬਸ, ਖੜ ਕੁੰਜੇ।
ਇੱਥੇ ਕੱਢ ਦਾਂ ਸਾਈਡ ਪਰ।
ਹਾਂ ਬਸ ਛੱਡ ਛੱਡ, ਵਿੱਚ ਨਾ ਜਾਈ ਫਿਰ।
ਉਹਦੇ ਬਾਈ ਤਿਲਕਣ ਵੀ ਹੋ ਸਕਦੀ ਹੈ ਜੀ ਕਿਤੇ ਜਾਣੇ।
ਨਹੀਂ, ਵਿੱਚ ਨਾ ਜਾਈ ਤੂੰ।
ਨਹੀਂ ਨਹੀਂ ਜੀ, ਮੈਂ ਤਾਂ ਉੱਪਰ ਆ, ਮੈਂ ਗੱਲ ਮੈਂ ਉਹ ਗੱਲ ਕਰਦਾ ਵੀ ਜੇ ਕੋਈ ਨਹੀਂ ਕੋਈ ਨਹੀਂ ਭੂਆ ਜੀ, ਮੈਂ ਭਰ ਲੈਣਾ, ਕੋਈ ਚੱਕਰ ਨਹੀਂ।
ਕੁਰਸੀ ਉਹ ਤਿਲਸਣੀਆਂ ਹੋਣਗੀਆਂ, ਉਹਨੂੰ ਫੜ ਉਧਰ,
ਬਚਾ ਕੇ ਬਸ। ਹਾਂ ਬਾ
ਉਹਦੇ ਹੱਥ ਪਾ ਕੇ।
ਭਰਨੀ ਚ
ਪਾਣੀ ਦੇਖ ਲਓ, ਐਨ ਸਾਫ਼ ਪਿਆ ਜਮਾਂ ਹੀ।
ਇਹ ਪੀਏ ਪਾਣੀ।
ਹੋਰ ਕੀ, ਪਾਣੀ ਪੀ ਵੀ ਸਕਦੇ ਆ ਇਹ।
ਇਹ ਪੀ ਵੀ ਸਕਦੇ ਆ, ਉਹੀ ਗੱਲ ਨਹੀਂ, ਸਾਫ਼ ਪਿਆ ਬਿਲਕੁਲ,
ਪਹਿਲਾਂ ਹੱਥ ਧੋਈਏ, ਪਹਿਲਾਂ ਹੱਥ ਧੋਈਏ।
ਠੰਡਾ ਬੁਆ।
ਹਾਂ, ਬਹੁਤ ਬਰ ਬਰ
ਬਰਫ਼ ਵਰਗਾ ਪਾਣੀ ਪਿਆ। ਚੱਪਲ ਆ ਥੱਲੇ।
ਚੱਪਲ ਗਿੱਲੀ ਹੋ ਜਾਂਦੀ।
ਇੱਕ ਮਿੰਟ।
ਪਹਿਲਾਂ ਦੇਖਦਾ ਗਿੱਲੀ ਕਰਦੀ।
ਇੱਧਰ ਨੂੰ ਕਰਕੇ ਪੀ ਲੈ।
ਉਰੇ ਮੱਥਾ ਵੀ ਟੇਕਦੇ ਆ ਜੀ ਵੈਸੇ ਲੋਕ ਆ ਕੇ, ਇਸ਼ਨਾਨ ਕਰਕੇ ਉੱਪਰ ਜਾਂਦੇ ਫੇਰ।
ਬਸ ਬਸ ਬਸ।
ਯਾਨੀ ਪਾਣੀ ਐਨ ਪਿਆ ਬਰਫ਼ ਵਰਗਾ ਦੇਖੋ।
ਇਹ ਲੈਂਟਰ ਦੇ ਰਸਮ ਪਰ ਇਹਦਾ ਤਾਂ ਲੈਂਟਰ ਹੋਣਾ ਨਹੀਂ ਮੈਨੂੰ ਲੱਗਦਾ।
ਇਹ ਲੈਂਟਰ ਯਾਨੀ ਹੁਣ ਆੜ ਕਬਾੜ ਕੋਈ ਪੱਥਰ ਗਿਰਨੇ ਤੇ ਇਹਨਾਂ ਨੇ ਲੈਂਟਰ ਪਾਇਆ ਹੋਇਆ ਉੱਪਰ।
ਹੂੰ ਤਾਜੇ ਭਾਈ ਆ।
ਇਹ ਕਿੰਨੀ ਕੁ ਪੁਰਾਣੀ ਜੈਸਮੀਨ ਕੱਦੀ ਕਰਦੀ ਤੂੰ ਉਰੇ?
ਇੰਨਾ ਨਹੀਂ ਪਤਾ ਮੈਨੂੰ।
ਇਹ ਤਾਂ ਕਹਿੰਦੇ ਨਾਨੇ ਦੇ ਪਹਿਲਾਂ ਦੀ ਆ ਨਾਨੇ ਦੇ।
ਹਾਂ, ਉਹ ਬਣੀਆਂ ਹੋਈਆਂ ਤਾਂ ਕੱਦੀਆਂ ਬੋੜੀਆਂ।
ਪਹਿਲਾਂ ਗਣੇਸ਼ ਮਹਾਰਾਜ ਦੀ ਮੂਰਤੀ ਰੱਖੀ ਉਹਦੇ, ਗਣੇਸ਼ ਦੀ ਮੂਰਤੀ।
ਹੂੰ।
ਲਓ ਜੀ ਇਹ
ਇਹ ਤਾਂ ਬੂਆ ਪੂਰਾ ਉਛਲਦਾ ਹੁੰਦਾ।
ਹਮ, ਉੱਪਰ ਦੀ ਇੱਧਰ
ਹੂੰ।
ਇਹ ਮੈਨੂੰ ਲੱਗਦਾ ਨਾ ਜਿੱਦਾਂ ਮੀਂਹ, ਉਹ ਹੀ ਮੈਨੂੰ
ਦੀ ਨਿਕਲ ਜਾ, ਇੱਧਰ ਦੀ ਨਿਕਲ ਜਾਂਦਾ ਹੋ ਜਾਂ ਫਿਰ
ਹਾਂ।
ਲੱਗਦਾ ਜਿੱਦਾਂ ਮੀਂਹ ਮੂੰਹ ਪੈਂਦੇ ਆ ਫਿਰ ਉਰੇ ਪਾਣੀ ਆਉਂਦਾ।
ਫਿਰ ਵੱਧ ਆਉਂਦਾ ਉਹ ਪਾਣੀ ਬਹੁਤ।
ਹਾਂ, ਫਿਰ ਉਰੇ ਪਾਣੀ ਆਉਂਦਾ ਹੋਣਾ ਜ਼ਿਆਦਾ।
ਹੂੰ।
ਤੇ
ਜਦ ਉਰੇ ਪਾਣੀ ਪੂਰਾ ਹੁੰਦਾ ਦੀਦੀ, ਐਂ ਲੱਗਦਾ ਬਹੁਤ ਡੂੰਘਾ ਹੈ ਨਾ।
ਜਦੋਂ ਕਾਲ ਕਰ ਦਿੱਤੇ ਮੰਮੀ, ਉਹ ਤਾਂ ਇੰਨਾ ਕੁ ਰਸਤਾ ਤੂੰ ਨਹੀਂ ਨਿਕਲ ਸਕਦੀ। ਮੈਨੂੰ ਕਹਿੰਦੀ ਇੰਨਾ ਕੁ ਰਸਤਾ, ਮੈਨੂੰ ਵੀ ਡਰਾਤਾ ਕਰਨ ਕਹਿੰਦਾ ਆ ਜਾ ਆ ਜਾ। ਜੱਸੀ ਵੀ ਕਹਿੰਦੇ ਨਹੀਂ ਜਾਣਾ ਨਹੀਂ, ਮੈਂ ਭੂਆ ਲੈ ਕੇ ਆ, ਮੈਂ ਤਾਂ ਆ ਗਈ।
ਹੂੰ।
ਤੇ ਇੱਧਰ ਤੁਹਾਨੂੰ ਦਿਖਾਉਂਦੇ ਆ ਜੀ ਲਸਣ, ਲੋਕਾਂ ਨੇ ਲਸਣ ਲਾਇਆ ਹੋਇਆ ਉਰੇ।
ਜਾਇਆ
ਲਸ
ਇੱਕ ਆ ਪਾਣੀ ਦੇ ਵਿੱਚ ਕਾਲਾ ਪਤਾ ਨਹੀਂ ਕਾਹਤੇ ਦੇਖਿਆ ਤਾਂ।
ਪਾਣੀ ਦੇ ਵਿੱਚ ਕਾਲਾ
ਦੀਦੀ, ਜਿੱਥੇ ਪੈਸੇ ਨਹੀਂ।
ਲਸਣ ਲੋਕਾਂ ਨੇ। ਆਹ ਦੇਖੋ ਟੁੱਲੂ ਪੰਪ ਰੱਖਿਆ ਹੋਇਆ ਜੀ ਉਰੇ, ਮੋਟਰ ਚਲਾ ਦਿੰਦੇ ਆ। ਉਹ ਉੱਪਰ ਘਰ ਤੋਂ ਆਂਦੀ ਹੋਣੀ ਲਾਈਟ ਆ ਉੱਥੇ ਉੱਪਰ ਨਾ ਘਰ ਆ, ਉਹ ਦੇਖੋ ਸ਼ੈੱਡ ਦਿਖਦਾ ਥੋੜਾ ਜਿਹਾ।
ਆ ਜਾ ਹੁਣ।
ਆਹੀ ਵੀ ਰਸਤਾ ਲੈ
ਤੇ ਇੱਥੋਂ ਫਿਰ ਪਾਣੀ ਚੱਕ ਕੇ ਉਹ ਥੱਲੇ ਲੈ ਕੇ ਜਾਂਦੇ ਆ ਲਸਣ ਲੁਸਣ ਨੂੰ, ਫਸਲ ਨੂੰ ਆਪਣੀ ਨੂੰ। ਨਹੀਂ ਫਸਲ ਨੂੰ ਨਹੀਂ ਜਾਂਦਾ ਭਾਈ, ਘਰ ਨੂੰ ਪਾਣੀ ਜਾ ਰਿਹਾ ਏ। ਆਹ ਦੇਖੋ ਆਹ ਜਾਂਦੀ ਪੈਪ, ਉੱਥੋਂ ਘੁੰਮ ਕੇ ਆਹ ਚੜ ਗਈ ਉੱਪਰ ਨੂੰ। ਇਹ ਉੱਪਰ ਘਰ ਨੂੰ ਪਾਣੀ ਜਾ ਰਿਹਾ ਜੀ, ਉੱਪਰ ਤੋਂ ਸੁੱਚ ਦੱਬ ਦਿੰਦੇ ਹੁਣੇ। ਚੱਲ ਭਾਈ ਪਾਣੀ ਆ ਗਿਆ ਜੀ। ਦੇਖ ਲਓ ਉੱਦਾਂ ਇੱਕ ਗੱਲ ਹੈ, ਆਪਾਂ ਕਿੰਨੇ ਸੌਖੇ ਆ ਬਾਈ ਜੀ ਪੰਜਾਬ ਵਾਲੇ, ਹਨਾ। ਪੰਜਾਬ ਮ ਪਾਣੀ ਦੀ ਫਿਲਹਾਲ ਮਹਾਰਾਜ ਦੀ ਕਿਰਪਾ, ਕੋਈ ਦਿੱਕਤ ਨਹੀਂ ਹੈਗੀ। ਆ ਇਹਨਾਂ ਨੇ ਪਾਣੀ ਮੈਨੂੰ ਲੱਗਦਾ ਸਟੋਰ ਕਰਿਆ ਵਾ ਹੋਣਾ ਖੇਤਾਂ ਖੂਤਾਂ ਨੂੰ ਲਾਣੇ ਨੂੰ। ਇਹ ਤਾਂ ਬਹੁਤ ਪੁਰਾਣਾ ਲੱਗਦਾ, ਇਹ ਡੂੰਘਾ ਵੀ ਮੈਨੂੰ ਖਾਸਾ ਲੱਗਦਾ ਵੈਸੇ। ਇਹਦਾ ਪਾਣੀ ਖਰਾਬ ਆ। ਇਹ ਇਹਨਾਂ ਨੇ ਫਸਲ ਫੁਸਲ ਨੂੰ ਪਾਣੀ ਲਾਣੇ ਨੂੰ ਸਟੋਰ ਕਰਿਆ ਵਾ ਹੋਣਾ। ਆਹ ਦੇਖੋ ਵੈਸੇ ਜਦ ਉਰੇ ਮੀਂਹ ਪੈਂਦਾ ਹੋਣਾ ਨਾ, ਪਾਣੀ ਨੇ ਰਸਤਾ ਦੇਖ ਲਓ ਆਪਣਾ ਬਣਾਇਆ ਵਾ। ਆਹ ਦੇਖੋ ਪਾਣੀ ਜ਼ੋਰ ਦਾ ਆਉਂਦਾ ਹੋਣਾ ਉਰੇ ਮੀਂਹ ਪਏ ਤੇ। ਆਹ ਦੇਖੋ ਜੀ ਲਸਣ ਲਾਇਆ ਉਰੇ ਲੋਕਾਂ ਨੇ। ਲਸਣ ਦਾ ਬੀਜ ਸਾਡੇ ਵੱਲ ਤਾਂ ਸਿੱਧਾ ਜਿਹਾ ਖੜਾ ਰਹਿੰਦਾ, ਇਹ ਹੋਰੇ ਤਰ੍ਹਾਂ ਥੱਲੇ ਨੂੰ ਮੁੜਮਾ ਜਿਹਾ ਹੈ। ਉਹ ਪਿਆਜ਼ ਲਾਏ ਵੇ ਉੱਧਰ।
ਕਿਆ ਬਾਤ ਹੈ। ਲਸਣ ਉਹ ਮੋਟਾ ਬਹੁਤ ਲੱਗਦਾ ਮੈਨੂੰ ਵੈਸੇ। ਓਹੋ, ਲਸਣ ਨਹੀਂ ਆ ਭਾਈ, ਪਿਆਜ਼ ਹੀ ਆ। ਹਨਾ, ਹੋਰੇ ਤਰ੍ਹਾਂ ਦਾ ਬੀਜ ਆ ਜੀ ਇਹ। ਇਹ ਆਹ ਦੇਖੋ, ਪਿਆਜ਼ ਆ ਇਹ, ਲਸਣ ਨਹੀਂ ਹੈ। ਇਹ ਲਸਣ ਆ, ਕੁਛ ਨਹੀਂ ਯਾਰ ਪਤਾ ਲੱਗਦਾ, ਇਹ ਬੀਜ ਹੀ ਹੋਰੇ ਤਰ੍ਹਾਂ ਦਾ। ਉਹ ਤਾਂ ਮੰਨਿਆ ਵੀ ਉਹ ਤਾਂ ਪਿਆਜ਼ ਹੀ ਆ ਭਲਾ। ਇਹਦਾ ਆਹ ਦੇਖ ਕੇ ਇਹ ਮੈਨੂੰ ਪਿਆਜ਼ ਲੱਗੀ ਜਾਂਦਾ, ਪਿੱਛੇ ਲਸਣ ਲੱਗੀ ਜਾਂਦਾ। ਵੈਸੇ ਜੇ ਲਸਣ ਹੁੰਦਾ ਇਹਨੂੰ ਉਹ ਪੋਠੀ ਜਿਹੀ ਉੱਪਰ ਨਿਕਲ ਆਣੀ ਤੀ ਜਿਹੜੀ ਉਹ ਹੁੰਦਾ ਨਾ ਫੁੱਲ ਜਿਹਾ, ਕਿਉਂਕਿ ਹੁਣ ਨਹੀਂ ਪਿਆਜ਼ ਹੀ ਆ ਜੀ। ਆਹ ਦੇਖੋ, ਪਿਆਜ਼ ਹੀ ਆ ਇਹ। ਬਾਕੀ ਹੁਣ ਪਤਾ ਨਹੀਂ ਜੀ, ਇੱਧਰ ਦਾ ਫਰਕ ਹੋ ਸਕਦਾ ਬੀਜ ਦਾ ਆਪਣੇ ਨਾਲੋਂ, ਹਨਾ। ਪਰ ਬਾਈ ਇਹ ਕਹਿੰਦੇ ਨਹੀਂ ਵੀ ਲੱਭਣੀ ਨਹੀਂ ਮੌਜ ਪੰਜਾਬ ਵਰਗੀ। ਦੇਖ ਲਓ ਇੰਨੇ ਇੰਨੀਆਂ ਕੁ ਕਿਆਰੀਆਂ ਇਹਨਾਂ ਨੇ, ਪਾਣੀ ਲਾਉਂਦੇ ਆ ਛਿੜਕ ਛਿੜਕ ਕੇ। ਸਾਡੇ ਤਾਂ ਚੱਲ ਰਹੀ ਆ ਜੀ ਮੋਟਰ, ਕਿਸੇ ਨੇ ਵੀਹ ਦੀ ਪਵਾਈ ਹੋਈ ਮੋਟਰ, ਕਿਸੇ ਨੇ ਪੱਚੀ ਦੀ ਪਵਾਈ ਹੋਈ ਆ। ਆਹ ਦੇਖੋ, ਆਹ ਕਣਕ ਵੱਢੀ ਕਿਸੇ ਨੇ ਉਰੇ ਤੇ, ਆਹ ਦੇਖੋ ਹਨਾ, ਇੰਨੇ ਇੰਨੀਆਂ ਕੁ ਕਿਆਰੀਆਂ 'ਚ ਆਹ ਤਾਜ਼ੀ ਕਣਕ ਵੱਢ ਹੋਈ ਵੀ ਆਹ ਦੇਖੋ ਆਹ ਸਾਰੀ। ਬਾਈ ਜੀ ਉਰੇ ਰਾਖੀ ਕਰਨੀ ਫਸਲ ਦੀ ਬੜੀ ਔਖੀ ਆ। ਉਹ ਦੇਖੋ ਰਾਤ ਨੂੰ ਉਰੀ ਸੌਂਦੇ ਹੋਣੇ ਉਹ ਪੱਥ ਉੱਥੇ ਝੁੰਗੀ 'ਚ। ਆਹ ਕਣਕ ਕੁਛ ਕੁ ਖੜੀ ਵੀ ਆ, ਜਿਹੜੀ ਸੁੱਕੀ ਜਾਂਦੀ ਆ, ਮਤਲਬ ਕਹਿ ਲਓ ਸੁੱਕੀ, ਮੈਂ ਤਾਂ ਕਹਿੰਦਾ ਉਰੇ ਪਾਣੀ ਕਰਕੇ ਮੈਨੂੰ ਲੱਗਦਾ ਸੁੱਕੀ ਜਾਂਦੀ ਆ। ਇਹ ਉਹ ਦੇਖੋ ਜਿੱਦਾਂ ਉਹ ਕਣਕ ਸੁੱਕੀ ਵੀ ਆ ਨਾ ਉੱਪਰ, ਉਹ ਖੜੀ ਆ ਸਾਹਮਣੇ, ਜਿਹੜੀ ਪੱਕੀ ਜਾਂਦੀ ਆ। ਉਰੇ ਤਾਂ ਸੁੱਕਦੀ ਓ ਆ, ਆ ਵੀ ਹੁਣ ਸੁੱਕੇ ਰਹੀ ਆ। ਇਹ ਪਾਣੀ ਮੰਗਦੀ ਕਣਕ ਇਹ, ਹੁਣ ਪਾਣੀ ਦਾ ਉਰੇ ਸਾਧਨ ਹੈ ਨਹੀਂ, ਇਹਨੇ ਸੁੱਕ ਜਾਣਾ। ਚਲੋ ਪੱਕ ਗਈ ਵਿਚਾਰੀ, ਬਸ ਇੱਦਾਂ ਵੱਢ ਹੋ ਜਾਣੀ। ਜੇ ਤਾਂ ਪੱਕਦੀ ਅਲੱਗ ਦਿਖ ਜਾਂਦੀ ਆ, ਇਹ ਤਾਂ ਸੁੱਕ ਰਹੀ ਇੱਕ ਤਰ੍ਹਾਂ ਦੀ। ਪਰ ਹੁਣ ਇਹ ਵੀ ਵਿਚਾਰੇ ਮਜਬੂਰ ਆ, ਹੈ ਨਾ। ਅਤੇ ਇਹਨਾਂ ਨੇ ਤਾਂ ਇਹੀ ਵੱਢਣਾ ਵਿਚਾਰਿਆਂ ਨੇ, ਹੁਣ ਇਹੀ ਖਾਣਾ ਹੈ। ਜਿੰਨੀ ਜਿੰਨੀ ਕੁ ਹੋਊਗੀ ਉਹ ਸਹੀ, ਨਹੀਂ ਫਿਰ ਮੁੱਲ ਦਾ ਆਟਾ। ਇਹੋ ਜਿਹੇ ਮੈਂ ਫਿਰ ਬੰਦਾ ਹੋਰ ਕਿਆ ਕਰੂੰਗਾ। ਉਹ ਘਰ ਦਿਖਦਾ ਜੀ ਉੱਪਰ, ਉਹ ਦੇਖੋ ਰਸੋਈ ਦੀ ਚਿਮਨੀ ਦਿਖਦੀ ਹੈ ਉੱਪਰ। ਅਤੇ ਨਜ਼ਾਰਾ ਵੱਖਰਾ ਹੈ ਜੀ ਉਰੇ ਦਾ, ਹੁਣ ਦਿਲ ਬਹੁਤ ਲੱਗਦਾ ਉਰੇ। ਆਹ ਦੇਖੋ ਇੱਕ ਆਹ ਜਾਂਦਾ ਪੈਪ ਉੱਧਰ ਤੋਂ ਹੀ, ਇਹ ਵੀ ਥੱਲੇ ਉਹ ਜਾਂਦਾ ਘੁੰਮ ਘੁਮਾ ਕੇ ਲਸਣ ਨੂੰ। ਉਹ ਸਾਹਮਣੇ ਲਸਣ ਲਾਇਆ ਹੋਇਆ ਹਰਾ ਹਰਾ ਦਾ ਜਿਹੜਾ ਦਿਖਦਾ ਤੁਹਾਨੂੰ।
ਅੱਛਾ, ਉਰੇ ਉਰੇ ਘਰ ਆ ਜੀ ਆਪਣਾ?
हाँ जी, घर ਇੱਥੇ दो किलोमीटर है।
ਕਿੱਥੇ ਕੁ ਜੀ? ਦੋ ਕਿਲੋਮੀਟਰ। ਹੁਣ ਤੁਰ ਤੁਰ ਕੇ ਹੀ ਜਾਣਾ ਹੈ ਜੀ ਥੱਲੇ ਨੂੰ?
ਥੱਲੇ ਥੱਲੇ ਨੂੰ ਜਾਣਗੇ।
हाँ, ਥੱਲੇ नहीं, ਥੱਲੇ तो ऐसे काम के लिए जा रहा हूँ।
ਅੱਛਾ ਅੱਛਾ, ਕੰਮ ਵਾਸਤੇ ਚੱਲੇ ਆ ਜੀ।
हाँ, ये परे घर।
ਅੱਛਾ ਅੱਛਾ ਜੀ।
हाँ जी।
ਇਹ ਬਾਪੂ ਜੀ, ਇਹਦਾ ਇਤਿਹਾਸ ਕਿਆ ਜੀ ਬੌੜੀ ਦਾ?
बावड़ी ये गुरु महाराज की है, यहाँ से पानी जाता है, जब पानी नहीं होता है ना ऊपर, यहीं से जाता था पानी।
ਹਾਂਜੀ ਹਾਂਜੀ। ਅੱਛਾ, ਪਹਿਲਾਂ ਜਦੋਂ ਉੱਪਰ ਪਾਣੀ ਚਾਹੀਦਾ ਹੁੰਦਾ ਤਾਂ ਮਤਲਬ ਇੱਥੇ ਤੋਂ ਹੀ ਜਾਂਦਾ ਤਾ ਪਾਣੀ।
हाँ जी।
ਹੁਣ ਵੀ ਬਾਪੂ ਜੀ ਉਹ ਜਦ ਚੱਲ ਹੁੰਦਾ ਸੰਗਤ ਨਹਾਉਣ ਆਉਂਦੀ ਉਰੇ।
ਅੱਛਾ।
हाँ, ना नहाए वास्ते
ਹੂੰ, ਹੁਣ ਵੀ ਉੱਪਰ ਪਾਣੀ ਚੱਲਦਾ
ਇਹ ਇਹ ਫਿਰ ਉਰੇ ਜਿਹੜਾ ਉਰੇ ਬਾਪੂ ਜੀ ਪਾਣੀ ਇਹਦੇ ਚ ਆਉਂਦਾ ਏ, ਉਹ ਕੁਦਰਤੀ ਆਉਂਦਾ ਜੀ?
कुदरती है।
ਇਹ ਮਤਲਬ ਅੱਛਾ, ਪਹਾੜ ਵਿੱਚੋਂ ਹੀ ਆਉਂਦਾ ਪਾਣੀ।
हाँ जी हाँ जी हाँ जी।
ਮੰਨ ਲਓ। ਹਾਂ,
ਅੱਛਾ ਜੀ, ਕਮਾਲ ਹੋ ਗਈ ਜੀ। ਉੱਦਾਂ ਵੈਸੇ ਜ਼ਿਆਦਾ ਡੂੰਘੀ ਨਹੀਂ ਹੈ, ਪਰ ਫਿਰ ਵੀ ਪਾਣੀ ਇਹਦੇ ਮ- ਮੁੱਕ ਵੀ ਜਾਂਦਾ ਕਿ ਨਹੀਂ ਆਈਓ ਜਾਂਦਾ ਜੀ?
ना ना, ਮੁੱਕਦਾ नहीं है।
ਅੱਛਾ, ਜਿੰਨਾ ਕੁ ਨਿਕਲਦਾ ਉਨਾ ਕੁ।
ਜਦ ਮਹਾਰਾਜ ਦੀ ਬਖਸ਼ੀਸ਼ ਇਹ ਹੋ ਗਈ, ਉਹ ਚੀਜ਼ ਕਿੱਥੇ ਮੁੱਕ ਜੂ?
एक ये लगा देते ना, ये पाइप लगा देते तो वो खाली हो जाता है।
ਹਾਂਜੀ,
हाँ जी।
ਫੇਰ ਭਰੀ ਜਾਂਦਾ ਨਾਲ ਦੀ ਨਾਲ ਉਹ।
हाँ, फिर भर जाता ना।
ਫੇਰ ਭਰ ਜਾਂਦਾ ਜੀ।
ਇਹ ਤਾਂ ਬਾਪੂ ਜੀ ਲਸਣ ਲੁਸਣਾ ਨੂੰ ਲਾਇਆ ਵਾ।
हाँ जी।
ਠੀਕ ਆ, ਠੀਕ ਆ ਜੀ।
दस
ਇਹ ਕੰਨੀ ਕਿੱਦੀ ਕੁ ਅ, ਕੱਦ- ਅ, ਕਿੰਨੀ ਕੁ ਪੁਰਾਣੀ ਹੈ ਜੀ ਇਹ?
ये तो बहुत साल की पुरानी, मेरी मेरी उम्र भी का अस्सी पचासी की, तो उससे पहले की बनी हुई।
ਹਾਂਜੀ।
ਲੈਂਟਰ ਤਾਂ ਹੁਣ ਪਾਇਆ ਲੱਗਦਾ ਬਾਪੂ,
ਅੱਛਾ ਉਹ
ਲੈਂਟਰ ਹੁਣ ਪਾਇਆ।
ਲੈਂਟਰ ਹੁਣ ਪਾਇਆ ਬਾਪੂ ਜੀ।
हाँ जी, ਲੈਂਟਰ तो ਹੁਣ ਪਾਇਆ।
ਹਾਂ, ਅੱਛਾ, ਮਤਲਬ ਅੱਸੀ ਪਚਾਸੀ ਸਾਲ ਤੇ ਪਹਿਲਾਂ ਦੀ ਹੈ ਜੀ ਇਹ।
हाँ जी हाँ, ये तो सौ साल हो गया होगा मेरे ख्याल।
ਮੰਨ ਲਓ ਸੌ ਸਾਲ।
ਅੱਛਾ ਜੀ, ਬੱਲੇ ਬੱਲੇ ਬੱਲੇ, ਫਿਰ ਤਾਂ ਬਹੁਤ ਪੁਰਾਣੀ ਹੈ ਜੀ।
हाँ, सौ साल। हाँ जी।
ਕਮਾਲ ਇਹ ਹੋ ਗਈ
और
ਤੇ ਗੁਰੂ ਨਾਨਕ ਦੇਵ ਜੀ ਦੇ
ਫਿਰ ਤਾਂ ਇਹ ਬ-
ਕਰ ਹਾਂ, ਘਰ
ਟਾਈਮ ਦੀ ਗੱਲ ਉਹੀ ਆ ਗਈ।
ਹੂੰ।
ਕਿੱਥੇ ਤੁਹਾਡੇ?
ਅਸੀਂ ਤਾਂ ਬਾਪੂ ਜੀ ਪੰਜਾਬ ਤੇ ਆਏ ਵੇ ਜੀ,
ਇੱਧਰ ਨਸੀਬੋ ਕੇ ਘਰ ਮੇ ਹੈ,
ਕਿਹੜੀ ਜਗ੍ਹਾ?
ਰੋਪੜ ਤੇ ਜੀ।
ਅਰੇ ਰੋਪੜ ਤੋਂ ਨੇੜੇ ਹੀ ਹੈ।
ਇੱਥੇ ਦੱਸ ਦੇ ਕਿਹਨਾਂ,
ਨਸੀਬੋ ਕੇ ਘਰ ਮੇ ਹੈ।
ਰੋਪੜ ਤੋਂ ਨੇੜੇ ਹੀ ਹੈ।
ਹਾਂਜੀ, ਹਾਂ ਹਾਂ ਹਾਂ, ਰੋਪੜ ਤੇ
हाँ
ਇੱਥੇ ਦੱਸ ਦੇ ਕਿਹਨਾਂ ਦੇ ਘਰੇ ਆਇਆ।
ਦਸ ਤਾਂ ਮੈਂ ਨਸੀਬੋ ਕੇ ਘਰ ਮੇ
हाँ, अच्छा
ਉਨਕੇ ਰਿਸ਼ਤੇਦਾਰੀ ਹੈ ਜੀ ਹਮਾਰੀ।
अच्छा अच्छा, ਨਾਨਕੇ,
ਨਾਨਕੇ ਹੈ।
ਹਾਂਜੀ ਹਾਂਜੀ।
ठीक। अच्छा, ਨਾਨਕੇ आप कब आए?
ਬਾਪੂ ਜੀ ਵੀ ਪਤਲੇ ਪਏ।
ਵੈਸੇ ਬਾਪੂ ਜੀ ਤੁਹਾਡੀ ਉਮਰ ਲੱਗਦੀ ਨਹੀਂ ਹੈ ਜੀ ਵੀ ਅੱਸੀ ਪਚਾਸੀ ਸਾਲ ਹੋਊਗੀ। ਪਹਾੜਾਂ ਪਰ ਜਾਣੀ ਉਰੇ ਕੁਦਰਤ ਦਾ ਜਿਹੜਾ ਅ, ਉਰੇ ਬਿਮਾਰੀਆਂ ਠਮਾਰੀਆਂ ਘੱਟ ਆ ਹਨਾ ਜੀ, ਨਾਲੇ ਤੋਰਾ ਫੇਰਾ ਹੋਈ ਜਾਂਦਾ ਬੰਦੇ ਦਾ, ਬੰਦਾ ਫਿੱਟ ਰਹਿੰਦਾ ਜੀ ਐਨ।
हाँ हाँ जी हाँ जी हाँ हाँ, ਫਿੱਟ ਰਹਿੰਦਾ,
ਹਾਂਜੀ ਹਾਂ। ਹੁਣ ਹਾਂਜੀ ਹਾਂਜੀ।
ਕੰਮ ਕੁਰ ਕਰਦੇ ਰਹਿੰਦੇ ਨਾ, ਫਿਰ ਜਰਾ ਠੀਕ ਰਹਿੰਦੇ।
ਆਪਣਾ ਕਾਹਦਾ ਕੰਮ ਆ ਜੀ ਮਤਲਬ?
पहले पहले मैं फौज में था, फिर अब जिम्मेदारी है
ਅੱਛਾ ਜੀ। ਅੱਛਾ, ਮੁੜ ਹੁਣ ਖੇਤੀ ਖੂਤੀ ਉਹ ਕਰਦੇ ਆ ਜੀ।
खेती। हाँ
ਤੇਰੇ ਫੌਜੀ ਸੀ ਬਾਪੂ।
ਬਾਪੂ ਜੀ ਫੌਜੀ ਤੇ।
ਹਾਂ, ਫੌਜੀ ਰਹਿ ਲਏ ਬਾਪੂ ਜੀ,
हाँ जी
ਫੌਜ ਚ ਵਧੀਆ, ਫੌਜ ਵਾਲੇ ਦਾ ਸਰੀਰ ਫਿੱਟ ਰਹਿੰਦਾ ਵੈਸੇ।
ਫਿੱਟ ਰਹਿੰਦਾ। ਹਾਂਜੀ ਹਾਂ ਹਾਂ।
हाँ जी।
ਬਾਪੂ ਜੀ ਉਵੇਂ ਹੀ ਹੁਣ ਵੀ ਸਟ੍ਰਿਕਟ ਆ।
हैं,
ਅੰਨੇ ਵਜੇ ਉੱਠਣਾ ਤਾਂ ਅੰਨੇ ਵਜੇ ਉੱਠਣਾ ਹੈ।
<laughs>
बस सवेरे सवेरे तो पाँच बजे उठ जाते हैं।
ਹਾਂ, ਫੇਰ ਬਾਪੂ ਜੀ ਸੈਰ ਵੀ ਕਰਦੇ ਹੋਣਗੇ ਥੋੜੀ ਬਹੁਤੀ?
ਠੀਕ ਹੈ।
हैं जी।
ਸੈਰ ਕਰਦੇ ਹੋਵੋਗੇ ਥੋੜੀ ਬਹੁਤੀ?
ਸੈਰ ਵੀ ਕਰਤੇ।
सैर सूल कुछ नहीं करते, मैं काम में ही बिजी रहते हैं।
ਹੂੰ,
ਕੰਮ ਕੰਮ ਸ਼ੁਰੂ ਕਰ ਦਿੰਦੇ ਜਦੇ ਉੱਠਦੀ ਸਾਰ।
ਹਾਂ, ਬਸ ਵੀ ਜੇ ਚੱਲਣਾ ਫਿਰਨਾ ਸੈਰੇ ਆ।
हाँ जी।
ਠੀਕ ਹੈ ਬਾਪੂ ਜੀ, ਫੌਜ ਮਾ ਫਿਰ ਹਿਮਾਚਲ ਫੌਜ ਮਾ ਤੇ?
हाँ, इसमें थे, इसमें इसकी सेंटर की फौज जो।
ਸੈਂਟਰ, ਅੱਛਾ ਜੀ, ਠੀਕ ਆ ਠੀਕ ਆ ਠੀਕ ਆ ਜੀ।
हाँ, सेंटर की।
ਆਹੋ, ਪਰ ਇਹ ਤਾਂ ਫੌਜ ਤਾਂ ਸਾਰੀ ਇਕੱਠੀ ਹੋਆ ਸਮਝ ਲਓ।
हाँ, हिमाचल की सब इकट्ठी होती।
ਹਾਂ, ਠੀਕ ਆ ਠੀਕ ਆ ਠੀਕ ਆ ਜੀ।
हाँ जी।
ਕਿੱਥੇ ਕਿੱਥੇ ਰਹੀ ਜੀ ਡਿਊਟੀ ਤੁਹਾਡੀ?
मेरी बहुत दूर रही जी, लेह लद्दाख, जम्मू साइड, असम में।
हम्म।
ਹਾਂਜੀ ਹਾਂ ਹਾਂ ਹਾਂ।
और इधर नागालैंड।
ਅੱਛਾ ਅੱਛਾ ਜੀ।
हाँ जी।
बापू जी आपके साथ पंजाब के भी जवान होंगे, है ना?
हाँ जी। हाँ जी।
मेरे पापा जी भी फ- फौज में थे।
ਹਾਂਜੀ ਹਾਂ ਹਾਂ।
अच्छा।
कौन से सन में?
मैं मैं मेरे को हो गया आए, आए हुए।
नहीं, कौन से सन में थे आप फौज में?
मैं तो सन छियासठ में हो गया था।
ਸੰਨ ਛਿਆਹਠ ਚ ਹੋ ਗਏ ਤੇ ਭਰਤੀ ਰਿਟਾਇਰ ਕਦ ਹੋਏ ਜੀ ਰਿਟਾਇਰ?
रिटायर तो दो हज़ार एक में होया।
ਦੋ ਹਜ਼ਾਰ ਇੱਕ ਚ ਜੀ।
जब मैं एक साल दी थी।
<laughs>
जब मैं एक साल की थी।
अच्छा।
ਹਾਂ, ਫਿਰ ਵੀ ਬਹੁਤ ਸਾਲ ਨੌਕਰੀ ਕਰੀ ਬਾਪੂ ਜੀ ਨੇ।
हाँ। हाँ जी।
ਚਲੋ।
हाँ।
ਵਧੀਆ।
ਸਾਡੇ ਮੇਰੇ ਪਾਪਾ ਜੀ ਕਹਿੰਦੇ ਮੈਂ ਬਹੁਤ ਦੂਰ ਦੂਰ ਤੱਕ ਘੁੰਮਿਆ ਬਹੁਤ, ਘਰ ਘਰ ਥਾਂ ਥਾਂ ਦਾ ਪਾਣੀ ਪੀਤਾ ਕਹਿੰਦਾ,
बहुत।
ਫੌਜ ਵਿੱਚ ਨਾ ਭੂਆ ਜੀ ਇੱਕ ਗੱਲ ਆ, ਫੌਜ ਵਿੱਚ ਇੱਕ ਗੱਲ ਆ ਜੀ, ਬੰਦਾ ਅੱਧੀ ਦੁਨੀਆ ਘੁੰਮ ਲੈਂਦਾ।
ਜੰਮੂ ਜੰਮੂ ਸਾਰੇ ਕਿਤੇ। ਹਾਂ ਹਾਂ।
हाँ,
ਹੈ ਜੀ। ਹਾਂ, ਫੌਜ ਨੂੰ
बहुत जगह।
ਫੌਜ ਤੋਂ ਬਾਅਦ।
ਤਾਂ ਇਹੋ ਜਿਹੀ ਜਗ੍ਹਾ ਵੀ ਰਹਿਣਾ ਪੈਂਦਾ ਵੀ ਜੇ ਮੰਨ ਲਓ ਪਾਣੀ ਡੋਲਿਆ ਜਦੇ ਜੰਮ ਜਾਂਦਾ ਬਰਫ਼, ਜਦੇ ਬਰਫ਼ ਜੰਮ ਬਣ ਜਾਂਦਾ ਉਦੋਂ ਉਹ।
ਹਾਂਜੀ ਹਾਂਜੀ ਹਾਂ।
ये तो लेह लद्दाख वो जम जाता है पानी।
ਹਾਂਜੀ ਹਾਂ।
ਹਾਂਜੀ, ਲੇਹ ਦਾ।
हाँ जी।
ਉੱਥੇ ਜ਼ੀਰੋ ਮਾਈਨਸ ਵਿੱਚ ਆ ਜਾਂਦਾ ਜੀ ਟੈਂਪਰੇਚਰ।
हाँ जी।
ਹੂੰ।
ਜੇ ਬਿਮਾਰ ਹੋ ਗਈ?
ਬਿਮਾਰ ਹੋ ਗਏ ਫੇਰ ਆਪਣਾ ਮੈਡੀਕਲ ਹੁੰਦਾ ਹੀ ਹੈ ਫੌਜ ਕੋਲ।
ਆਪਣੀ ਕਿੱਟ ਹੁੰਦੀ ਹੈ ਨਾਲ ਫੌਜੀਆਂ ਦੇ, ਤੇ ਪਿੱਠ ਪਿੱਠ ਤੇ ਲੱਗੀ ਹੁੰਦੀ ਹੈ ਸਾਰੀ ਕਿੱਟ।
सब फौजी साथी मेडिकल होता है सब कुछ।
ਜੇ ਮੈਂ ਹੁੰਦੀ ਮੈਂ ਤਾਂ ਦੂਸਰੇ ਦਿਨ ਹੋ ਜਾਣਾ।
ਨਹੀਂ, ਉਹ ਜਿਹਾ ਬਣ ਜਾਂਦਾ ਜੈਸਮੀਨ ਸਰੀਰ।
गुरुद्वारा मंदिर सब होता है फौज है।
ਸਭ ਹੁੰਦਾ ਜੀ, ਹਾਂ ਸਹੀ ਗੱਲ ਆ ਜੀ।
गुरुद्वारा भी मंदिर भी सब चीज़ें।
ਹਾਂਜੀ ਹਾਂਜੀ ਹਾਂਜੀ।
ਆਪ
ਤੁਸੀਂ ਬਾਪੂ ਜੀ ਅ, ਸ਼ੁਰੂ ਤੋਂ ਮਤਲਬ ਇੱਥੇ ਹੀ ਰਹਿੰਦੇ ਆ ਕਿ ਪਹਿਲਾਂ ਕਿਤੇ ਪੰਜਾਬ ਪਜੂਬ ਤੋਂ?
ना ना ਇੱਥੇ ਹੀ ਰਹਿੰਦਾ।
ਅੱਛਾ, ਇੱਥੇ ਹੀ ਰਹਿੰਦੇ ਆ ਜੀ।
हाँ जी।
ਬਾਪੂ ਜੀ, ਤੁਸੀਂ ਗੁਰਦੁਆਰੇ ਨੂੰ ਮੰਨਦੇ ਕਿ ਮੰਦਿਰ?
ਅਸੀਂ तो मंदिर मान लेते हैं, गुरुद्वारा तो खास।
ਦੋਵੇਂ ਪਾਸੇ ਮੱਥਾ ਟੇਕ ਆਉਂਦੇ ਆ।
ਹੈ ਤਾਂ ਦੇਖੋ।
गुरुद्वारा तो खास ही है हमारा।
ਹੈਗਾ ਤਾਂ ਸਾਰਾ ਇੱਕ ਹੀ ਹੈ ਧਰਮ।
ਹਾਂ, ਧਰਮ ਤਾਂ ਸਾਰੇ ਇੱਕੇ, ਮਹਾਰਾਜ ਤਾਂ ਇੱਕੇ ਆ।
हाँ हाँ, जैसे आपके मतलब किसी घर में।
मेरे मेरे जो बा, बापू जी थे ना, वो इसके इनके गुरुदार थे, जो सियाने बाबे थे।
ਹਾਂਜੀ ਹਾਂਜੀ
हैं, दादे थे जो इनके,
हम्म हम्म।
ਹਾਂਜੀ ਹਾਂਜੀ ਹਾਂਜੀ।
उनके घर थे, वो नीचे से लेते पानी में, हरिपुर से
ਅੱਛਾ ਅੱਛਾ ਅੱਛਾ। ਅੱਛਾ ਜੀ।
हाँ,
सब जोड़ जी पहुँच पहुँचते।
ਅੱਛਾ, ਹਰੀਪੁਰ ਸਾਹਿਬ ਤੇ ਹਰੀਪੁਰ ਸਾਹਿਬ ਤੇ ਪਾਣੀ ਲਿਆ ਕੇ ਜਹੁੜਜੀ ਸਾਹਿਬ ਪਹੁੰਚਾਉਂਦੇ ਤੇ।
ते क्या कहते बापू जी जब
हाँ जी।
ਅੱਛਾ ਜੀ।
बापू जी जब घर में शादी होती है तब लामा लेते हैं कि फेरे लेते हैं?
हाँ, फिर लेते।
फेरे।
हाँ जी।
ਫੇਰੇ ਲੈਂਦੇ, ਹਾਂ ਠੀਕ ਆ ਠੀਕ ਆ ਜੀ।
फिर फिर हाँ जी।
ਪੰਡਤ ਕਰਾਉਂਦਾ ਫਿਰ ਇਹ।
ਹਾਂਜੀ ਹਾਂ ਹਾਂ।
ਚਲੋ ਵਧੀਆ।
हाँ जी।
ਮਹਾਰਾਜ ਤਾਂ ਇੱਕ ਹੀ ਆ, ਨਾਮ ਆ।
ਬਿਲਕੁਲ ਬਿਲਕੁਲ।
अच्छा, ਇੱਥੇ ਨਾਨਕਾ ਤੇਰਾ?
ਮੇਰੇ ਪਾਪਾ ਕੇ ਨਾਨਕੇ।
ਪਾਪਾ ਕੇ।
अच्छा
सुना होगा यार, लंगर लगाने आते हैं। वो हम हैं, हम लंगर लेकर आते हैं यहाँ पर।
ਉਹ ਗੁਰਦੁਆਰਾ ਜਿਹੜਾ।
वो संगत ऊपर से उतरती है तो शक्कर जाती है।
अच्छा। हाँ,
आज बैसाखी के लिए हम आए थे मत्था टेकने पर भगवान।
वो भाई साहब बहुत पुराने थे वो पहले जमाने के।
हाँ, नाना जी
ਹਾਂਜੀ।
हाँ हाँ, नाना।
बहुत अच्छे थे, देख लो नाना जी ਦੀਆਂ ਗੱਲਾਂ।
ਹੂੰ।
आप तो मिले होंगे ना नाना जी को?
ओ मैं तो हम लोग इकट्ठे रहते थे
हम्म।
ਹਾਂ।
हर टाइम इकट्ठे रहना।
नाना नानी का दोनों का स्वभाव बहुत अच्छा था। देखो
हाँ, वो तो
घर में कोई आ जाए वो खाली नहीं थे जाने देते।
वो तो बहुत वजन चकते थे वो।
ਅੱਛਾ ਜੀ।
हम्म, बड़ा भारी
ਹੂੰ।
हम्म।
क्या
ਅੱਛਾ, ਵਜਨ ਵਜਨ ਬਹੁਤ ਚੱਕ ਲੈਂਦੇ ਹੈ।
बहुत।
ਹਾਂ, ਉਮਰ ਚ ਛਿਆਸੀ ਸਤਾਸੀ ਸਾਲ ਦੀ ਉਮਰ ਚ ਵੀ ਉਹਨਾਂ ਨੇ ਬਹੁਤ ਵਜਨ ਚੱਕਿਆ ਸੀ, ਅੱਖਾਂ ਤੇ ਦਿਖਦਾ ਨਹੀਂ ਤਾਂ ਜਦ
ਆਹੋ।
ਹੂੰ।
ਜਦ ਵੀ ਪੱਥਰ ਚੱਕਦੇ ਹੁੰਦੇ ਤੇ ਕੱਲਿਆਂ ਨੇ ਪੱਥਰ ਠੁੱਕੀ ਜਾਣਾ ਬੈਠਿਆਂ ਨੇ ਵੀ
ਹਾਂਜੀ ਹਾਂਜੀ।
ਹੂੰ।
ਜਿਵੇਂ ਰੱਬ ਆਪ ਠੁਕਵਾ ਰਿਹਾ ਬਸ ਆਹ ਕੁਛ ਤਾਂ।
ਚਲੋ ਫਿਰ ਸਾਡੇ ਕੋਲ ਚਲੋ।
<laughs> ਨਹੀਂ, ਕੋਈ ਨਹੀਂ, ਕੋਈ ਨਹੀਂ ਬਾਪੂ ਜੀ,
ਚਲੋ
ਹਾਂ,
ਬਸ ਹੁਣ ਚੱਲੀਏ।
ਇੱਥੇ ਤੱਕ ਬਹੁਤ ਆਏ ਆ ਬਾਪੂ ਜੀ,
<laughs>
ਹੁਣ ਇੱਥੇ ਹੀ ਰਹੋਗੇ?
ਬਸ ਅੱਜ ਸ਼ਾਮ को चल जाना।
ਸਾਨੂੰ ਨਹੀਂ ਆਏ ਤਾਂ ਕੱਲ ਦੇ ਆਏ ਵੇ ਜੀ ਅਸੀਂ।
अच्छा,
ਸਾਨੂੰ ਇੰਨੀ ਤੁਰਨੇ ਦੀ ਆਦਤ ਨਹੀਂ ਨਾ ਹੈਗੀ ਜੀ, <laughs> ਅਸੀਂ ਥੱਕ ਜਾਂਦੇ ਆ ਇੰਨਾ ਕੇ ਤੁਰ ਕੇ।
हम तो यहीं पे बस हो गई।
अब वो मैं नीचे जा रहा है ना काम में, नहीं तो मैं ले जाता उधर घर अपने।
ਹਾਂਜੀ ਹਾਂਜੀ।
कोई नहीं कोई नहीं बापू जी, फिर क्या,
ਅਹ ਨਾ ਨਾ, ਕੋਈ ਨਹੀਂ ਜੀ, ਕੋਈ ਨਹੀਂ।
नजदीक ही घर, ज़्यादा दूर नहीं है,
कोई नहीं कोई नहीं,
ਨਹੀਂ ਨਹੀਂ, ਚਲੋ ਕੋਈ ਨਹੀਂ, ਧੰਨ ਧੰਨਵਾਦ ਆ
एक किलोमीटर होगा वहाँ से।
बापू यहीं से घर पे पहुंच जाए बहुत है।
ਤੁਹਾਡਾ।
हाँ,
ਚਲੋ ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ।
अच्छा।
ਪਾਣੀ ਪੀ ਲਓ ਜੀ, ਪਾਣੀ ਅਸੀਂ ਹੁਣੇ ਕੱਢਿਆ।
ਪੀਣਾ ਬਾਪੂ ਤੁਸੀਂ ਪਾਣੀ? ਇੱਕ ਮਿੰਟ ਰੁਕ ਜਾਓ ਸਰ, ਪਾਣੀ ਦੋ ਮਿੰਟ ਜਾਂ ਕਰਨ ਨੇ ਹੱਥ ਧੋ ਲੈ ਦੇ ਵਿੱਚ।
ਅੱਛਾ ਚਲੋ, ਮੈਂ ਕੱਢ ਕੇ ਦਿੰਦਾ ਇੱਕ ਮਿੰਟ।
ਹਾਂ।
ਹਾਂ ਦੇਖੋ ਜੀ, ਉਰੇ ਲੋਕ ਰਹਿੰਦੇ ਆ ਘਰਾਂ 'ਚ, ਤੇ ਵੀ ਉਹ ਦੇਖੋ ਤੁਸੀਂ ਕਿਆ ਸੋਹਣਾ ਹੈ ਹਨਾ, ਕਿੰਨਾ ਵਧੀਆ ਮਾਹੌਲ ਆ ਜੀ ਉਰੇ ਬਣਿਆ ਵਾ। ਉਰੇ ਇੱਕ ਚੀਜ਼ ਦੇਖੋ, ਆ ਦੇਖੋ ਦੇਸੀ ਬੱਛੇ, ਦੇਸੀ ਬਲਦ ਹੈ। ਮਨ ਤਾਂ ਨਜ਼ਾਰਾ ਆ ਗਿਆ ਜੀ ਦੇਖ ਕੇ। ਅਸੀਂ ਵੀ ਰੱਖੇ ਪਹਿਲਾਂ, ਸਾਡੇ ਵੀ ਦੇਸੀ ਬਲਦ ਹੁੰਦੇ ਤੇ ਰੱਖੇ ਵੇ ਜੋੜੀ। ਪੁੱਤ ਮਾਰੇ ਨਾ, ਧਿਆਨ ਨਾਲ। ਬੱਚੇ ਬਹੁਤ ਕੰਮ ਦੇ ਆ ਦੇਖੋ ਜੀ, ਬਹੁਤ ਵਧੀਆ ਬੱਚੇ ਪਾਲੇ ਵੀ। ਕਰਨ ਮਾਰਦਾ ਹੁੰਦਾ ਕਈ ਵਾਰ, ਇੱਧਰ ਆ ਜਾ। ਹਾਂ ਵਧੀਆ ਬਾਈ ਨੇ ਪਰ ਰੱਖੇ ਵੀ ਬੱਚੇ ਹੀ ਆ ਦੋ, ਗਾਏ ਗੂਏ ਨਹੀਂ ਹੈ ਕੋਈ। ਬਾਕੀ ਕਿਤੇ ਇੱਧਰ ਉੱਧਰ ਚਰਨ ਚੁਰਨ ਵਾਸਤੇ ਛੱਡੀ ਵੀ ਹੋਵੇ ਤਾਂ ਕੋਈ ਕਹਿ ਨਹੀਂ ਸਕਦੇ। ਤੇ
ਉਰੇ ਆਏ ਅਸੀਂ ਅੰਬੀਆਂ ਤੋੜ ਨਹੀਂ, ਔਲੇ ਤੋੜਨ।
ਹੂੰ ਔਲੇ ਕਿੱਥੇ ਲੱਗੇ ਵੇ ਉਰੇ?
ਚੱਲ ਉਰੇ ਲੱਗੇ ਹੋਏ ਤੇ ਕਦੇ ਤਾਂ ਪਛਾਣਾ ਆ ਜਾਓ ਦੀਦੀ।
ਪੱਟ ਪੁੱਟ। ਸਾਡੀ ਸੰਗਤ ਥੋੜੀ ਥੱਕ ਥੱਕ ਕੇ ਚੜ ਰਹੇ ਆ ਜੀ ਉੱਪਰ ਨੂੰ, ਆਰਾਮ ਕਰ ਕਰਕੇ
ਲਾ ਦੋ ਕੱਲ ਕਾਂਟੀ ਸਾਡੀ ਦੇ ਔਲੇ ਤੋੜਨ ਆਏ ਤੇ।
ਬੈਠ ਬੈਠ ਕੇ ਜਾ ਰਹੇ ਆ ਜੀ ਉੱਪਰ ਨੂੰ। ਅਸੀਂ ਉਹ ਉੱਥੇ ਜਾਣਾ ਉੱਪਰ, ਉੱਪਰ ਫੇਰ ਪੱਧਰਾ ਰਸਤਾ ਆ ਜਾਂਦਾ ਉਹ ਗੱਡੀ ਦੇ ਗਾਂ। ਅਜੇ ਆਹ ਰਸਤਾ ਇੱਦਾਂ ਚੜ੍ਹਨਾ ਪੈਣਾ ਔਖਾ ਸੌਖਾ।
ਲਓ ਜੀ, ਇੱਧਰ ਮਾਮਾ ਜੀ ਲੱਗੇ ਵੇ ਆ ਡਿੱਗੀ ਪਰ। ਇਹ ਮਾਮਾ ਜੀ, ਇਹ ਇਹ ਬਲਦਾ ਬੁਲਦਾ ਵਾਸਤੇ ਜੀ?
ਹਾਂਜੀ ਹਾਂਜੀ।
ਹੋਰ ਵੀ ਪਸ਼ੂ ਪੰਛੀ ਪਾਣੀ ਪੀ ਲਵੇ ਹਨਾ ਜੀ?
ਹਾਂਜੀ ਹਾਂਜੀ, ਹੋਰ ਬਹੁਤ ਆਉਂਦੇ ਜਾਨਵਰ ਰਾਤ ਨੂੰ।
ਹਾਂ, ਆ ਹੋਰ ਜਾਨਵਰ। ਹਾਂ ਜੀ ਹਾਂ, ਇਹ ਵੀ ਠੀਕ ਆ ਜੀ। ਇਹ ਜਿੱਦਾਂ ਹੁਣ ਅਸੀਂ ਬੌੜੀ ਦੇਖ ਕੇ ਆਏ ਆ ਜੀ, ਹੈ ਉਰੇ ਵੀ ਉਹੀ ਕੰਮ ਆ।
ਹਾਂ ਜੀ।
ਇਹ ਖੂਹ ਬਣਿਆ ਹੋਇਆ ਜੀ, ਦੇਖੋ।
ਹਾਂ,
ਅਹ ਮਾਮਾ ਜੀ, ਕਿੰਨੇ ਕਿੰਨਾ ਕੁ ਫੁੱਟ ਡੂੰਘਾ ਜੀ ਇਹ?
ਬਸ ਅੱਸੀ ਪੈਂਤੀ ਜੀ ਚਾਲੀ ਫੁੱਟ।
ਪੈਂਤੀ ਚਾਲੀ ਫੁੱਟ ਹੈ ਜੀ।
ਹਾਂ
ਆ ਦੇਖੋ, ਪੈਂਤੀ ਚਾਲੀ ਫੁੱਟ ਡੂੰਘਾ ਜੀ। ਪੀਣ ਨੂੰ ਵੀ ਇਹੀ ਪਾਣੀ ਵਰਤਿਆ ਜਾਂਦਾ, ਕੁਦਰਤੀ ਪਾਣੀ ਆ ਰਿਹਾ ਇਹ ਆਪੇ
ਹਾਂ ਹਾਂ ਹਾਂ, ਥੱਲੇ ਦਾ ਬੇਟਾ।
ਥੱਲੇ ਧਰਤੀ ਤੋਂ ਆ ਰਿਹਾ ਜੀ।
ਹਾਂ,
ਪਾਣੀ ਪਿਆ ਜੀ ਐਨ ਠੰਡਾ ਠਾਰ, ਬਰਫ਼ ਵਰਗਾ।
ਪੀਣਾ ਜੀ, ਪੀਣਾ ਜੀ।
ਨਾ ਮੈਂ ਪੀ ਲਿਆ ਮਾਮਾ ਜੀ, ਅਸੀਂ ਉੱਥੇ ਬੌੜੀ ਸਾਹਿਬ ਤੇ ਤੋਂ ਪੀ ਕੇ ਆਏ ਆ।
ਅੱਛਾ ਅੱਛਾ।
ਅੱਛਾ, ਪੁਦੀਨਾ ਲਾਇਆ ਵਾ ਜੀ
ਬਹੁਤ ਹੈ ਉੱਧਰ, ਬਹੁਤ ਥੱਲੇ ਖੇਤ ਉਹ ਪਰੇ ਦੇ ਹਰਾ ਹਰਾ ਦਿਖਦਾ ਖੇਤ ਪੂਰਾ ਹੀ।
ਅੱਗੇ ਜ਼ਿਆਦਾ ਜੀ? ਅੱਛਾ ਅੱਛਾ ਜੀ।
ਹਾਂ ਜੀ।
ਇਹ ਤਾਂ ਇੱਕ ਵਾਰ ਹੋ ਜਵੇ ਫੇਰ ਆਪੇ ਹੋਈ ਜਾਂਦਾ ਗਾਹਾਂ ਗਾਹਾਂ ਜੀ।
ਹਾਂ ਜੀ।
ਬੱਲਾ ਬੱਲਾ, ਆ ਵੀ ਖਾਸਾ ਹੋਇਆ ਬੱਲਾ। ਆ ਪੁਦੀਨਾ ਹੀ ਆ ਜੀ ਸਾਰਾ।
ਹਾਂ ਹਾਂ, ਉਹ ਅੱਗੇ ਜੇ ਦੇਖੋ ਕਿੰਨਾ ਹੈ।
ਬੱਲਾ ਬੱਲਾ ਬੱਲਾ, ਆ ਦੇਖੋ ਪੁਦੀਨਾ।
ਅੱਜ ਸ਼ਾਮ ਨੂੰ ਚਟਣੀ ਖਾਣੀ ਤੁਹਾਨੂੰ।
ਅੱਜ ਸ਼ਾਮ ਨੂੰ ਪੁਦੀਨੇ ਦੀ ਚਟਣੀ ਚੱਲੂ ਹੈ ਜੀ। ਬੱਲਾ ਬੱਲਾ, ਆ ਦੇਖੋ ਜੀ ਪੁਦੀਨਾ, ਕਿਆ ਬਾਤ ਹੈ। ਹਾ ਹਾ ਹਾ, ਪੁਦੀਨੇ ਦੀ ਚਟਣੀ ਨਜ਼ਾਰਾ ਆ ਜਾਂਦਾ ਖਾ ਕੇ ਵੈਸੇ। ਆ ਮਾਮਾ ਜੀ ਉਹਨਾਂ ਨੇ ਬਲਦ ਛੱਡੇ ਹੋਏ ਆਪਣੇ ਚੁਗਣੇ ਨੂੰ। ਇਹ ਇਹਨਾਂ ਗਲੇ ਖੇਤੀ ਹੁੰਦੀ ਆ। ਐਤਕੀ ਮੀਂਹ ਨਹੀਂ ਪਏ, ਤਾਂ ਕਰਕੇ ਕਹਿੰਦੇ ਵੀ ਫਸਲ ਹੋਈ ਨਹੀਂ, ਖੇਤ ਤੱਪੜੇ ਰਹਿ ਗਏ ਐਤਕੀ ਤਾਂ ਇਹਨਾਂ ਦੇ। ਚਲੋ ਕੋਈ ਨਹੀਂ, ਮਾਲਕ ਹੈ ਜੀ। ਹਾਂ, ਐਤਕੀ ਨਹੀਂ ਤਾਂ ਅਗਲੀ ਵਾਰ ਸਹੀ, ਕਿਰਪਾ ਰੱਖੇ ਦਾਤਾ। ਲਓ ਜੀ, ਪਹਾੜੀਆਂ ਬਹੁਤ ਉੱਚੀਆਂ ਉੱਚੀਆਂ ਵੈਸੇ। ਅਸੀਂ ਹੁਣ ਘਰਾਂ ਆ ਗਏ ਤੇ ਹੁਣ ਲੈ ਕੇ ਚੱਲਦੇ ਹਾਂ ਤੁਹਾਨੂੰ ਅੰਦਰ ਨੂੰ। ਆਹ ਦੇਖੋ ਇੱਧਰ ਹੁਣ ਮਾਮਾ ਜੀ ਨੇ ਡਿੱਗੀ ਭਰਤੀ, ਪਾਣੀ ਲਾਤਾ। ਬਾਕੀ ਪਾਣੀ ਉੱਪਰ ਲਿਜਾਣੇ ਨੂੰ ਫਿਰ ਅਟੈਚ ਕਰਤਾ ਪਾਈਪ। ਹੁਣ ਹੁਣ ਮੋਟਰ ਦਾ ਸੁੱਚ ਦੱਬਣਾ, ਖੂਹ ਵਿੱਚੋਂ ਮੋਟਰ ਨੇ ਪਾਣੀ ਚੱਕ ਕੇ ਉਹ ਕੜਾਹੇ ਤੱਕ ਪਹੁੰਚਾ ਦੇਣਾ। ਉੱਥੋਂ ਫਿਰ ਮਾਮਾ ਜੀ ਉਹਨਾਂ ਨੇ ਪਾਣੀ ਵਰਤਣਾ, ਜਿਹੜਾ ਵੀ ਘਰਾਂ ਵਰਤ ਹੁੰਦਾ, ਯੂਜ਼ ਹੋਣਾ ਸਬਜ਼ੀ 'ਚ, ਪੀਣੇ ਨੂੰ।
ਹਾਂ ਜੀ, ਇਹਨੂੰ ਉਹ ਕਾਜੇ ਕੀੜੇ ਲੱਗੇ ਹੋਏ ਹਨ ਜੀ।
ਹਾਂਜੀ,
ਇਹਨੂੰ ਦਰਖਤ ਨੂੰ ਉਹ ਲੱਗੀ ਹੋਈਆਂ ਬੱਬੂ ਕੁੱਤੇ ਜੇ, ਬਹੁਤ ਬੁਰੇ ਲੜਦੇ ਇਹ।
ਭੰਬਲ ਕੁੱਤੇ ਜੇ ਹਨਾ ਜੀ, ਇਹ ਤਾਂ ਬਹੁਤ ਬੁਰੇ ਲੜਦੇ ਆ ਜੀ, ਇਹਦਾ ਰਾਠ ਪਵਾ ਦਿੰਦੇ ਬੰਦੇ ਤੇ। ਇੱਕ ਵਾਰ ਨਾ ਮਾਮਾ ਜੀ ਮੈਂ ਸੁੱਤਾ ਪਿਆ ਬਾਹਰ ਰਾਤ ਨੂੰ, ਉਹ ਕੱਖ ਕੱਖ ਕੰਡੇ 'ਚ ਆ ਜਾਂਦੇ ਹੁਣ ਜਿੱਦਾਂ ਆਪਣੇ ਕੱਖ ਕੁੱਖਾਂ ਦੇ ਖੇਤਾਂ ਤੇ, ਉਹ ਕਿਤੇ ਨਾ ਮੰਜੇ ਪਰ ਨੂੰ ਚੜ ਕੇ ਮੇਰੇ ਮੂੰਹ ਪਰ ਅੱਖ ਪਰ ਨੂੰ ਘੁੰਮ ਗਿਆ ਜੀ।
ਹਾਂ ਜੀ, ਹਾਂ ਜੀ। ਹਾਂ, ਕੱਖਾਂ ਚ ਵੱਜਦੇ। ਹਾਂ, ਬੜਾ।
ਵਾਹ ਜਿਹਾ ਮੇਰਾ ਅੱਖ ਐਡੀ ਹੋ ਗਈ ਸਵੇਰੇ। ਇੱਕ ਤਾਂ ਹੋਵੇ ਹੱਥ ਹੁੱਥ ਪਰ ਚਲੋ ਬੰਦਾ ਜਰ ਜਾਂਦਾ, ਉਹ ਅੱਖ ਤਾਂ ਭੇਫਣ ਪਰ ਨੂੰ ਘੁੰਮ ਗਿਆ ਜੀ।
ਹਾਂ, ਸਾਰੇ। ਹਾਂ, ਉਰੇ ਤਾਂ ਬਹੁਤ ਸੋਹਣੇ। ਹਾਂ।
ਮੈਂ ਕਹਿੰਦਾ ਮੇਰਾ ਰਾਠ ਪਵਾ ਕੇ ਰੱਖਿਆ ਜੀ ਉਹਨਾਂ ਦੋ ਦਿਨ।
ਬਹੁਤ ਜਲਣ ਹੋਵੇ ਜੀ, ਬੁਰਾ ਹਾਲ।
ਬਹੁਤ ਬਹੁਤ ਬੁਰੇ ਤਾਂ ਇਹ ਕਈ ਦਰਖਤਾਂ ਪਰ ਜ਼ਿਆਦਾ ਹੁੰਦੇ ਹੈ ਹਨਾ?
ਹਾਂਜੀ ਹਾਂ ਹਾਂ ਹਾਂ, ਚਰੀਆਂ ਚੁਰੀਆਂ 'ਚ ਬਹੁਤ ਹੋ ਜਾਂਦੇ ਆ ਜੀ, ਕੱਖ ਕੰਡੇ 'ਚ।
ਨਿੰਮ ਪਰ ਵੀ ਹੁੰਦੇ। ਹਾਂ, ਚਰੀ ਵਿੱਚ ਵੀ। ਹਾਂ ਜੀ। ਰੋਟੀ ਖਾ ਲਓ।
ਪ੍ਰਸ਼ਾਦਾ ਛਕਦੇ ਆ ਜੀ ਹੁਣ, ਸਗੋਂ ਅਸੀਂ ਘੁੰਮ ਕੇ ਆਏ ਆ, ਭੁੱਖ ਲੱਗ ਗਈ।
ਹਾਂ।
ਮੈਂ ਤਾਂ ਜੈਸਮੀਨ ਨੂੰ ਆਂਦਾ ਹੋਇਆ ਵੀ ਕਹਿੰਦਾ ਤਾ, ਮੈਂ ਕਿਹਾ ਭੁੱਖ ਲੱਗ ਗਈ ਹੁਣ ਜਾ ਕੇ।
ਹਾਂ, ਇਹ ਇੱਧਰ ਇੱਧਰ ਵੀ ਸਾਰੇ ਪੁਦੀਨਾ ਹੀ ਪੁਦੀਨਾ।
ਪੁਦੀਨੇ ਦਾ ਆਪੇ ਗਾਹਾਂ, ਇਹ ਤਾਂ ਮਾਮਾ ਜੀ ਇਹੋ ਜਿਹੀ ਚੀਜ਼ ਹੈ ਨਾ, ਆਪੇ ਗਾਹਾਂ ਗਾਹਾਂ ਹੋਈ ਜਾਂਦਾ ਇੱਕ ਵਾਰ।
ਹਾਂ, ਉਹ ਉੱਥੇ ਲਾਇਆ ਸੀ, ਉਹ ਉੱਥੇ ਤੋਂ ਉੱਧਰ ਚਲ ਗਿਆ।
ਹਾਂ, ਦੇਖ ਲਓ ਕਿੱਧਰ ਕਿੱਧਰ ਨੂੰ ਘੁੰਮੀ ਜਾਂਦਾ ਆਪੇ।
ਹਾਂ।
ਇੱਥੇ ਤਾਂ ਖਾਸਾ ਹੋਇਆ ਵਾ ਥੱਲੇ।
ਹਾਂ, ਇੱਧਰ ਬਹੁਤ।
ਹੂੰ ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਠੀਕ, ਖਾਓ ਤੁਸੀਂ ਰੋਟੀ ਹੈ ਨਾ।
ਸਤਿ ਸ੍ਰੀ ਅਕਾਲ ਜੀ। ਹਾਂ।